ਲਓ ਵੀ ਸੱਜਣੋ, ਅੱਜ ਮੈਂ ਡੌਗਸ ਦੀ ਸਭ ਤੋਂ ਪਿਆਰ ਕਰਨ ਵਾਲੀਆਂ ਨਸਲਾਂ ਚੋਂ ਇੱਕ ਨਸਲ ਦਿਖਾਉਣ ਲੱਗਿਆ, lebredor ਦੀ। ਤੇ lebredor ਦੀ ਵੀ ਸਭ ਤੋਂ ਇੰਡੀਆ ਦੀ ਸਭ ਤੋਂ ਟੌਪ ਦੀਆਂ ਕਲੈਕਸ਼ਨਾਂ ਚੋਂ ਇੱਕ ਕਲੈਕਸ਼ਨ ਦਿਖਾਉਣ ਲੱਗਿਆ, ਜਿਹੜੀ ਸਾਡੇ ਪਿੰਡ ਦੇ ਸੁੱਖੇ ਕੋਲ ਕੀਤੀ ਹੋਈ ਆ। ਜਿਹੜੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਮਨ ਦੇ ਵਿੱਚ ਬਹੁਤ ਕਾਹਲਾਪਣ ਹੋਵੇ ਨਾ, ਕਦੇ ਸਕੂਨ ਨਾਂ ਦੀ ਚੀਜ਼ ਨਾ ਹੋਵੇ, ਹਰ ਵਕਤ ਐਂ ਲੱਗਿਆ ਰਹਿੰਦਾ ਹੋਵੇ, ਘਰੇ ਆ ਕੇ ਐਂ ਲੱਗੇ ਕਿ ਮੈਂ ਜਲਦੀ ਕੰਮ ਤੇ ਜਾਵਾਂ ਤੇ ਕੰਮ ਤੇ ਜਾ ਕੇ ਫਿਰ ਜੀ ਨਾ ਲੱਗਦਾ ਹੋਵੇ ਕਿ ਛੇਤੀ ਘਰੇ ਜਾਵਾਂ, ਬੰਦੇ ਨੂੰ ਸਮਝ ਹੀ ਨਾ ਲੱਗਦੀ ਹੋਵੇ ਕਿ ਕਿੱਥੇ ਪਹੁੰਚਾਂ, ਉਹਨੂੰ lebredor ਕੁੱਤਾ ਰੱਖ ਲੈਣਾ ਚਾਹੀਦਾ। ਉਹਦੀ ਜ਼ਿੰਦਗੀ ਦੇ ਵਿੱਚ ਮੁੱਠੀਆਂ ਕੀ ਝੋਲੀਆਂ ਭਰ ਭਰ ਕੇ ਸਕੂਨ ਦੇ ਦਿੰਦਾ। ਲੋਕ ਕਹਿੰਦੇ ਆ ਇਹ ਰਾਖੀ ਵਾਲੇ ਨਹੀਂ ਹੁੰਦੇ। ਸੱਜਣੋ, ਇਹ ਤੁਹਾਡੀ ਬਹੁਤ ਕੀਮਤੀ ਚੀਜ਼ ਸ਼ਾਂਤੀ ਤੇ ਸਕੂਨ ਦੀ ਰਾਖੀ ਕਰਦੇ ਆ। ਜਦੋਂ ਇਹ ਘਰੇ ਹੁੰਦੇ ਆ ਨਾ, ਫਿਰ ਤੁਹਾਡਾ ਸ਼ਾਂਤੀ ਤੇ ਸਕੂਨ ਕੋਈ ਨਹੀਂ ਚੋਰੀ ਕਰ ਸਕਦਾ। ਇੰਨੀ ਪਿਆਰੀ ਨਸਲ ਹੈ। ਤੁਸੀਂ ਜਾਨਵਰ ਦੀ ਫੋਟੋ ਦੇਖ ਕੇ ਸਮਝ ਗਏ ਹੋਵੋਗੇ ਸੱਜਣੋ, ਜਿਹੜੇ dog ਲਵਰਸ ਹੈ, ਕਿ ਆਪਾਂ ਡਰੈਗਨ ਦੀ ਫੋਟੋ ਦਿਖਾ ਰਹੇ ਹਾਂ, ਜਿਹੜਾ ਇਸ ਵਕਤ ਇੰਡੀਆ ਦੇ ਸਭ ਤੋਂ ਟੌਪ ਦੇ lebredor ਦੇ ਵਿੱਚ ਗਿਣਿਆ ਜਾਂਦਾ ਹੈ। ਤੇ ਸਾਨੂੰ ਬੜੀ ਮਾਣ ਵਾਲੀ ਗੱਲ ਆ ਕਿ ਇਹ ਸਾਡੇ ਪਿੰਡ ਦੇ ਵਿੱਚ ਹੈ। ਤੇ ਹੋਰ ਵੀ ਵੱਡੀ ਗੱਲ, ਸਾਡੇ ਭਾਈ, ਸਾਡੇ ਬੱਚੇ ਸੁੱਖੇ ਕੋਲੇ ਆ। ਆਜੋ, ਬਾਕੀ ਦੀਆਂ ਗੱਲਾਂ ਆਪਾਂ ਸੁੱਖੇ ਨਾਲ ਹੀ ਕਰਦੇ ਹਾਂ।
ਲੈ ਵੀ ਸੱਜਣੋ, ਅੱਜ ਮੈਂ ਆਪਦੇ ਪਿੰਡ ਹੀ ਆ, ਮੇਰੇ ਨਾਲ ਆ ਸਾਡਾ ਸੁੱਖਾ। ਤੇ ਸੁੱਖੇ ਦਾ ਨਾ ਸਾਨੂੰ ਨਾਂ ਜਿੰਨਾ ਸਾਡੇ ਪਿੰਡ ਦੇ ਵਿੱਚ ਅਸੀਂ ਸੁਣਿਆ, ਤੇ ਜਦੋਂ ਵੀ ਮੈਂ ਕਦੇ ਜਾਨਾ ਜਿੱਥੇ dog ਲਵਰ ਇਕੱਠੇ ਹੁੰਦੇ ਆ, ਉੱਥੇ ਸਾਡੇ ਸੁੱਖੇ ਦਾ ਨਾਂ ਪੱਕਾ ਹੀ ਲੋਕ ਲੈਂਦੇ ਹੀ ਲੈਂਦੇ ਆ। ਡਰੈਗਨ ਦਾ ਨਾਂ, ਸੁੱਖੇ ਦਾ ਨਾਂ। ਸਾਡੇ ਕੋਲੇ ਹੈਗਾ, ਸਾਡੇ ਪਿੰਡ ਦੇ ਕੋਲੇ ਇੱਕ ਕੀਮਤੀ ਤੋਹਫਾ ਏ ਡਰੈਗਨ। ਤੇ ਉਹਨੇ ਸਾਡੇ ਮਤਲਬ ਇਹ ਕਹਿ ਲਈਏ ਨਾ ਵੀ ਇਸ ਫੀਲਡ ਦੇ ਵਿੱਚ ਚਾਹੇ ਉਹ ਸ਼ੋਆਂ ਤੇ ਜਾਈਏ, ਚਾਹੇ ਕਿਸੇ ਚਾਰ ਲਵਰਸ ਬੰਦਿਆਂ ਕੋਲੇ ਬੈਠੀਏ, ਤਾਂ ਉਹ ਬੰਦਿਆਂ 'ਚ ਸਾਡੇ ਮਤਲਬ ਕਹਿ ਲਈਏ ਵੀ ਪਿੰਡ ਦਾ ਨਾਂ ਬਣਾਇਆ। ਅੱਜ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਸੁੱਖੇ ਨਾਲ ਕਿ ਉਹਦੇ ਨਾਲ ਕਿਵੇਂ ਸਫ਼ਰ ਸ਼ੁਰੂ ਹੁੰਦਾ ਜਾਂ ਕਿੱਥੇ ਕੁ ਖੜਾ ਹੈ ਡਰੈਗਨ, ਜਾਂ ਕਿੰਨੀ ਕੁ ਮੰਗ ਆ, ਕਿੰਨੀ ਕੁ ਦੂਰ ਤੱਕ ਰਿਲੇਸ਼ਨ ਬਣ ਗਏ। ਇੱਕ ਚੰਗਾ ਜਾਨਵਰ ਜਦੋਂ ਤੁਹਾਡੇ ਹੱਥ ਲੱਗ ਜਾਂਦਾ ਤਾਂ ਉਹ ਤੁਹਾਨੂੰ ਕਿੱਥੇ ਲੈ ਜਾਂਦਾ। ਆਜੋ ਆਪਾਂ ਗੱਲਾਂ ਬਾਤ ਕਰਦੇ ਹਾਂ। ਸੁੱਖੇ, ਬਹੁਤ ਆਨੰਦ ਆਉਂਦਾ ਸੱਚੀ ਜਦੋਂ ਡਰੈਗਨ ਦੀ ਲੋਕ ਗੱਲ ਕਰਦੇ ਆ ਯਾਰ, ਹਨਾ। ਫਿਰ ਐਵੇਂ ਵੀ ਲੋਕ ਪੁੱਛਦੇ ਆ ਵੀ ਤੁਹਾਨੂੰ ਜਾਣਦਾ, ਮੈਂ ਕਹਿੰਦਾ ਨਹੀਂ ਯਾਰ ਸਾਡਾ ਆਪਣਾ। ਬਹੁਤ ਚੰਗਾ ਲੱਗਦਾ ਸੁੱਖੇ, ਐਂ ਕਹਿਣਾ ਬੜਾ ਚੰਗਾ ਲੱਗਦਾ।
ਹਾਂਜੀ ਹਾਂਜੀ। ਪਹਿਲਾਂ ਤਾਂ ਬਾਈ ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਤੇ ਪੂਰੀ ਟੀਮ ਦਾ, Shonki Sardar ਦਾ, ਵੀਰੇ ਪ੍ਰੀਤ ਦਾ ਤੇ ਕਰਨੇ ਦਾ, ਤੇ ਨਾਲ ਵਿੱਕੀ ਹੁਣੀ ਆਪਣੇ ਸਾਰੇ ਡਾਕਟਰ ਹੁਣੀ ਬੈਠੇ ਆ।
ਜਿਉਂਦੇ ਰਹੋ, ਜਿਉਂਦੇ ਜਿਉਂਦੇ। ਹਾਂ
ਤੇ ਬਾਈ ਆਨੰਦ ਤਾਂ ਆਉਂਦਾ ਦੇਖੋ ਨਾ, ਕੋਈ ਚੀਜ਼ ਨੂੰ ਆਪਾਂ ਨਾ ਜਿਵੇਂ ਕਿਸਾਨ ਤੇ ਹੀ ਲਾ ਲਓ, ਕੋਈ ਉਹ ਆਪਾਂ ਫਸਲ ਬੀਜ ਦਿੰਦੇ ਆ ਬਾਈ ਖੁੱਲੇ ਸਮਾਨ 'ਚ ਨਾ, ਉਹਨੂੰ ਜਦੋਂ ਵੱਢਣ ਤੱਕ ਜਦੋਂ ਵੱਢਦੇ ਆ, ਫਿਰ ਜਦੋਂ ਜੱਟ ਦੇ ਜੇਬ 'ਚ ਪੈਸੇ ਹੁੰਦੇ ਤਾਂ ਬੜਾ ਆਨੰਦ ਆਉਂਦਾ ਨਾ, ਸਵਾਦ ਜਿਹਾ ਆਉਂਦਾ ਏ।
ਹੂੰ ਹੂੰ ਹਾਂ ਹੂੰ
ਵੀ ਇਹ ਵੀ ਇੱਕ ਚੱਲਦੇ ਸਾਹ ਵਾਲੀ ਚੀਜ਼ ਆ। ਤੇ ਵੀ ਸੱਚੀ ਦੱਸਾਂ ਮੈਂ ਇਹਦੀ ਫੀਲ ਨਾਲ ਪਾਲਦਾ ਏ ਵੀ ਮੈਨੂੰ ਨਾ ਵੀ ਆਪਦੇ ਜਾਣੀ ਕਿ ਵੀ ਕਈ ਵਾਰੀ ਰੋਟੀ ਵੀ ਨਹੀਂ ਸਵਾਦ ਲੱਗਦੀ ਜਦੋਂ ਇਹ ਰੋਟੀ ਨਹੀਂ ਖਾਂਦੇ ਜਾਂ ਕਿਤੇ ਮੈਂ ਇਹਨਾਂ ਤੋਂ ਦੂਰ ਹੁੰਦਾ ਏ, ਵੀ ਬੜਾ ਫੀਲ ਹੁੰਦਾ ਏ।
ਹੂੰ ਹਾਂ। ਆ ਜਿਵੇਂ ਪਿੱਛੇ ਜੇ ਤੂੰ ਇੰਗਲੈਂਡ ਗਿਆ ਸੀਗਾ ਹਨਾ।
ਇੰਗਲੈਂਡ ਗਿਆ ਮੈਂ 3 ਮਹੀਨੇ ਬਾਈ, ਮੇਰੇ ਕੈਮਰੇ ਲੱਗੇ ਹੋਏ ਸੀਗੇ ਤੇ ਇੱਥੇ ਮੁੰਡਾ ਸ਼ੇਰਾ ਹੁੰਦਾ ਸੀਗਾ, ਚਰਨਾ ਹੁੰਦਾ ਸੀਗਾ, ਸ਼ਾਰਜਾ ਹੁੰਦਾ ਸੀ, ਉਹਨਾਂ ਨੂੰ ਗੇੜੇ ਕਢਾਉਣੇ।
ਹਾਂ ਹਾਂ
ਮੈਂ ਫੋਨ ਬਈ ਉਹਨਾਂ ਨੇ ਗੇੜੇ ਵੀ ਸਹੀ ਕਢਾ ਦੇਣੇ, ਪਰ ਮੇਰੇ ਫੇਰ ਦਿਲ 'ਚ ਹੋਣਾ ਯਾਰ ਵੀ ਉਹ ਥੋੜ੍ਹਾ ਜਿਹਾ ਮੇਰੇ ਨਾਲੋਂ ਘੱਟ ਸਾਂਭ ਰਹੇ ਆ, ਵੀ ਮੇਰੇ ਨਾਲੋਂ ਵੱਧ ਮੇਰੀ ਮਾਤਾ ਸਾਂਭਦੀ ਆ। ਮੈਂ ਕਹਿੰਦਾ ਵੀ ਉਹਨੇ ਇੰਨੀ ਕੁ ਗੌਰ ਕੀਤੀ ਵੀ ਮੈਂ ਕਹਿਣਾ ਵੀ ਉਹਨੇ ਕਹਿਣਾ ਵੀ ਸੁੱਖੇ ਦੇ ਕੁੱਤੇ ਲਿੱਸੇ ਨਾ ਹੋ ਜਾਣ।
ਹੂੰ।
ਤੇ ਉਹ ਦਿਲੋਂ ਜੇ ਜੁੜੀ ਵੀ ਹੈ ਬਾਈ ਚੀਜ਼ ਇਹ। ਤੇ ਮਹਾਰਾਜ ਨੇ ਐਵੇਂ ਕਹਿ ਦਈਏ ਇਹਨਾਂ ਨੂੰ ਸੋਹਣੇ ਵੀ ਬਹੁਤ ਜ਼ਿਆਦਾ ਹੱਦੋਂ ਵੱਧ ਬਣਾਤਾ, ਵੀ ਬਹੁਤ ਕਿਰਪਾ ਗੁਰੂ ਮਹਾਰਾਜ ਦੀ।
ਇਹ ਸੁੱਖੇ ਜਦੋਂ ਡਰੈਗਨ ਆਉਂਦਾ ਉਦੋਂ ਆਪਾਂ ਡੌਗ ਫਾਰਮਰ ਨਹੀਂ ਸੀ, ਉਦੋਂ ਤੱਕ ਆਪਾਂ ਡੌਗ ਲਵਰ ਹੀ ਸੀਗੇ।
ਜੀ
ਆਪਾਂ ਐਂ ਕਹਿ ਸਕਦੇ ਵੀ ਉਦੋਂ ਤੱਕ ਆਪਾਂ ਪੈਟ ਪੇਰੈਂਟ ਸੀਗੇ, ਫਾਰਮਰ ਨਹੀਂ ਸੀਗੇ ਹਨਾ।
ਜੀ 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 ਜੀ।
ਵੀ ਡਰੈਗਨ ਨੇ ਤੈਨੂੰ ਬਣਾਤਾ ਫਾਰਮਰ, ਫਾਰਮਰ ਬਣਾਤਾ ਹਨਾ।
ਫਾਰਮਰ ਬਾਈ, ਫਾਰਮਰ ਵੀ ਬਣਾਤਾ ਬਾਈ, ਜਾਂ ਕਹਿ ਦਈਏ ਵੀ ਇਹਨੇ ਆਪਣਾ ਨਾਂ ਕਈ ਕੁਛ ਕਹਿ ਸਕਦੇ ਉਹਨੂੰ ਬਾਈ, ਆਪਾਂ ਕਈ ਐਗਜ਼ਾਮਪਲਾਂ ਦੇ ਸਕਦੇ ਹਾਂ।
ਹਾਂ ਹਨਾ,
ਫਾਰਮਰ ਤਾਂ ਚਲੋ ਹਜੇ ਆਪਾਂ ਵੀ ਛੋਟੇ ਹੀ ਆ, ਹਜੇ ਬਾਹਲੇ ਨਹੀਂ ਹੈਗੇ ਵੀ, ਪਰ ਇੱਕ ਸੀਗਾ ਬਾਈ, ਤੁਹਾਡੀ ਗੱਲ ਮੈਂ ਫੜ ਗਿਆ, ਇੱਕ ਸੀਗਾ, ਇੱਕ ਤੋਂ ਹੁਣ 7-8 ਹੋ ਗਏ ਬਾਈ, 9 8-9 ਹੋ ਗਏ ਆ ਹੈ
ਪਰ ਫਿਰ ਵੀ ਹਾਂ ਪ੍ਰੋਫੈਸ਼ਨਲ ਕਰਤਾ। ਹਾਂ ਹਾਂ ਬਈ ਜਦੋਂ ਡਰੈਗਨ ਲਿਆਉਂਦੇ ਆਪਾਂ ਉਦੋਂ ਦਿਮਾਗ 'ਚ ਸੀਗਾ ਵੀ ਇਹ ਐਵੇਂ ਬਣੂਗਾ ਜਾਂ ਆਪਾਂ ਮਤਲਬ ਭਵਿੱਖ ਦੇ ਵਿੱਚ ਵੀ ਆਪਾਂ ਨੂੰ ਇਹ ਪ੍ਰੋਫੈਸ਼ਨਲ ਹੀ ਕਰ ਦੂਗਾ, ਐਵੇਂ ਸੀਗਾ ਦਿਮਾਗ ਦੇ ਵਿੱਚ ਕੋਈ ਐਵੇਂ?
ਜੀ। ਨਹੀਂ, ਮੈਂ ਤੁਹਾਨੂੰ ਦੱਸਦਾ ਬਾਈ, ਮੈਂ dog ਦੇਖਦਾ ਹੁੰਦਾ ਸੀ ਕਈ ਬੰਦਿਆਂ ਦੇ, ਇੱਕ ਮੈਕਸ dog ਸੀ, ਮੈਨੂੰ ਉਹ ਬੜਾ ਪਸੰਦ ਸੀਗਾ, ਹੁਣ ਵੀ ਹੈਗਾ dog ਉਹ।
ਹਾਂ ਹੂੰ
ਤੇ ਮੈਨੂੰ ਐ ਲੱਗਦਾ ਹੁੰਦਾ ਸੀ ਉਹਨਾਂ ਕੁ ਵਰਗਾ ਬਣ ਜਾਵੇ ਬਈ, ਉਹਨਾਂ ਕੁ ਵਰਗਾ ਬਣ ਜੇ।
ਹੂੰ
ਤੇ ਮੈਨੂੰ ਨਾ ਇੱਕ ਮੇਰੇ ਫਾਦਰ ਸਾਹਿਬ ਨੇ ਇੱਕੋ ਹੀ ਚੀਜ਼ ਸਿਖਾਈ ਹੈ ਬਈ, ਇੱਕੋ ਹੀ ਮੇਰੀ ਜ਼ਿੰਦਗੀ ਦੇ ਵਿੱਚ ਵੀ ਜੋ ਮੈਂ ਜੰਮਿਆ, ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੈਨੂੰ ਉਹਨੇ ਗਰਾਊਂਡ 'ਤੇ ਛੱਡਤਾ ਸੀ।
ਹਾਂ
ਤੁਹਾਨੂੰ ਤਾਂ ਪਤਾ ਸਾਡੇ ਪਰਿਵਾਰ ਦਾ ਨਾ ਬਈ ਮਿਹਨਤ ਹੀ ਆ ਬਸ, ਇੱਕ ਹੀ ਚੀਜ਼ ਆ ਬਸ, ਸਖਤ ਮਿਹਨਤ, ਜੇ ਕੁਛ ਵੀ ਕਰਨਾ ਏ ਉਹ 'ਚ ਬਈ।
ਹੂੰ ਹੂੰ
ਬਸ ਮੇਰਾ ਕੰਮ ਇਹ ਸੀਗਾ ਵੀਰੇ, ਮੈਂ ਕਬੱਡੀ ਖੇਡਦਾ ਸੀ ਜਦੋਂ ਮੈਂ ਮਿਹਨਤ ਕਰਦਾ ਸੀਗਾ, ਮੈਂ ਕਿਸੇ ਰਿਸ਼ਤੇਦਾਰੀ 'ਚ ਵਿਆਹ ਨਹੀਂ ਜਾਂਦਾ ਸੀਗਾ।
ਹੂੰ
ਮੇਰਾ ਇਹ ਏਮ ਸੀ ਬਸ ਮਿਹਨਤ ਕਰਨੀ ਤੇ ਪਲੇਅਰ ਬਣਨਾ ਬਸ, ਵੀ ਇੱਦਾਂ ਨਹੀਂ ਜੀ ਵੀ ਬਾਹਲਾ ਤਕੜਾ ਬਣਨਾ, ਬਸ ਪਲੇਅਰ ਹੀ ਬਣਨਾ ਏ।
ਹੂੰ ਪਲੇਅਰ ਬਣਨਾ।
ਵੀ ਮੇਰੇ ਬਾਪੂ ਨੇ ਇਹ ਨਹੀਂ ਸਿਖਾਇਆ ਸੀਗਾ ਵੀ ਤੂੰ ਕੱਲ੍ਹ ਨੂੰ, ਉਹਨੇ ਮੈਨੂੰ ਇਹ ਗੱਲ ਰੋਕੀ ਵੀ ਸੀ ਵੀ ਤੂੰ ਟਰਾਫੀ ਲੈ ਕੇ ਘਰੇ ਨਹੀਂ ਆਉਣਾਗਾ।
ਹੂੰ
ਉਹ ਗੱਲਾਂ ਦਾ ਮੈਨੂੰ ਅੱਜ ਪਤਾ ਲੱਗਦਾ ਵੀ ਟਰਾਫੀਆਂ ਬਹੁਤ ਛੋਟੀਆਂ ਚੀਜ਼ਾਂ ਏ, ਵੀ ਉਹ ਉਹਦੀ ਸੋਚ ਬਹੁਤ ਉੱਚੀ ਸੀਗੀ ਵੀ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਟਰਾਫੀ ਲੈ ਕੇ ਨਹੀਂ ਘਰੇ ਆਉਣਾ, ਕਿਸੇ ਨਾਲ ਪੈਸੇ ਪਿੱਛੇ ਲੜ ਕੇ ਤੇ ਕਿਸੇ ਪਲੇਅਰ ਤੋਂ ਵੀ ਪੈਸੇ ਲੈ ਕੇ ਘਰੇ ਨਹੀਂ ਆਉਣਾਗਾ, ਤੂੰ ਮੈਥੋਂ ਮੰਗ ਜਿੰਨੇ ਲੈਣੇ ਆ, ਵੀ ਕਿਸੇ 'ਚ ਖੇਡਣ ਵੀ ਜਾਂਦਾ ਏ, ਤੂੰ ਤੇਲ ਦਾ ਖਰਚਾ ਵੀ ਨਹੀਂ ਲੈਣਾਗਾ।
ਹੂੰ ਹੂੰ
ਤੇ ਪਰ ਉਹ ਚੀਜ਼ਾਂ ਬਾਈ ਬਣੀਆਂ, ਪਰ ਆਪਾਂ ਮਿਹਨਤ ਬਾਈ ਕੀਤੀ, ਵੀ ਮਿਹਨਤ ਕੀਤੀ ਆ ਤਾਂ ਬਾਈ ਐਵੇਂ ਕਹਿ ਦਈਏ ਇੱਕ ਡਰੈਗਨ ਸੀ, ਹੁਣ 4 ਡਰੈਗਨ ਆ ਮਹਾਰਾਜ ਦੀ ਕਿਰਪਾ ਨਾਲ ਆਪਣੇ ਕੋਲੇ ਹੈ।
ਹੂੰ ਵਾਹ ਹੂੰ ਮਿਹਨਤ ਮਿਹਨਤ ਸਿਖਾਈ, ਸ਼ੁਕਰ ਮਾਲਕ ਦਾ ਬਾਹਲਾ। ਮਤਲਬ ਨਾ ਜਦੋਂ ਨਾ ਕੱਲ ਆਪਾਂ ਗਰਾਊਂਡ 'ਚ ਸ਼ੂਟ ਕਰਦੇ ਸੀ ਹਨਾ, ਸਾਰੇ ਉਹ ਇਕੱਠੇ ਖੜਾਉਂਦੇ ਸੀ ਜਾਂ ਸਾਰੇ ਇੱਕ ਤੋਂ ਇੱਕ ਸੋਹਣੇ ਸੀ ਉਹ।
ਹੂੰ ਜੀ ਜੀ ਜੀ।
ਮੈਂ ਕੱਲ ਜਦੋਂ ਤੁਸੀਂ ਤਾਂ ਸ਼ੂਟ ਕਰਾਈ ਜਾਂਦੇ ਸੀ, ਮੈਂ ਪਿੱਛੇ ਖੜਾ ਨਾ ਇਹਦੇ ਨਾਲ ਪ੍ਰੀਤ ਨਾਲ ਗੱਲ ਕਰੀ ਜਾਂਦਾ ਸੀ। ਮੈਂ ਕਿਹਾ ਪ੍ਰੀਤ ਵੀ ਨਾ ਸੁੱਖੇ ਨੂੰ ਉਹ ਬਰੀਕੀ ਪਤਾ ਲੱਗ ਗਈ ਆ ਵੀ ਕੁੱਤਿਆਂ ਦੇ ਵਿੱਚ ਉਹ ਸਿੰਪਟਮ ਦਾ ਪਤਾ ਲੱਗ ਗਿਆ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਬੰਦੇ ਨੂੰ ਆਲਾ ਬਰੀਡ ਫੜਨੀ ਆ ਗਈ, ਕਿਉਂਕਿ ਇੱਕ ਇਕੱਲੇ ਡਰੈਗਨ ਸਿਰ ਤੇ ਵੀ ਨਹੀਂ ਸੀ ਬਣ ਸਕਦੇ।
ਹੂੰ ਜੀ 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 ਬਿਲਕੁਲ ਬਿਲਕੁਲ।
ਫੀਮੇਲਾਂ ਬਹੁਤ ਚੰਗੀਆਂ ਇਕੱਠੀਆਂ ਹੋ ਗਈਆਂ ਹਨਾ, ਫੀਮੇਲਾਂ ਕਿੱਡੀਆਂ ਚੰਗੀਆਂ ਚੰਗੀਆਂ ਕਲੈਕਟ ਹੋ ਗਈਆਂ।
ਮੈਂ ਬਈ ਮੈਂ ਜਿੰਨੀ ਕੁ ਮੈਂ ਨਾ ਮੈਂ ਬਜ਼ੁਰਗਾਂ ਨਾਲ ਕਾਫੀ ਬਹਿੰਦਾ ਰਹਿੰਦਾ, ਜਿਹੜੇ ਪੁਰਾਣੇ ਨਸਲੀ ਆ ਜਿਨ੍ਹਾਂ ਨੂੰ ਨਸਲਾਂ ਦੇ ਕੰਮ ਕੀਤਾ ਹਨਾ, ਤੇ ਮੈਂ ਹਰੇਕ ਚੀਜ਼ ਦੀ ਜੜ ਤੱਕ ਜਾਂਦਾ ਬਈ।
ਹਾਂ
ਜੇ ਮੈਂ ਕੋਈ ਵੀ ਕੰਮ ਕਰਦਾ ਏ, ਮੈਨੂੰ ਇਹ ਲੱਗਿਆ ਬਈ ਅਸਲ ਮੇਲ ਦਾ ਰੀਜਨ ਤਾਂ ਹੁੰਦਾ, ਪਰ ਫੀਮੇਲ ਦਾ ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਫਰਕ ਆ।
ਹੂੰ ਬਹੁਤ ਹੂੰ
ਮੇਰੀਆਂ ਤੁਸੀਂ ਫੀਮੇਲਾਂ ਦੇਖੀਆਂ ਹੋਣਗੀਆਂ, ਆਪਾਂ ਦਿਖਾਵਾਂਗੇ ਸਾਰੀਆਂ ਬਾਈ, ਸਾਰੀਆਂ ਮੇਲਾਂ ਦੇ ਟੱਕਰ ਦੀਆਂ ਬਾਈ।
ਹੂੰ
ਵੀ ਇੱਕ ਹੁਣ ਚੰਨੋ ਫੀਮੇਲ ਆ ਬਾਈ ਆਪਣੀ, ਪੂਰੇ ਇੰਡੀਆ ਦੇ ਵਿੱਚ ਤੁਸੀਂ ਯਕੀਨ ਮੰਨੋ ਜਿੱਦੇ ਉਹਦੇ ਬੱਚੇ ਹੋ ਗਏ ਉਹਦੇ ਬੱਚੇ ਬੁੱਕ ਹੋਣੇ ਉਹਦੇ, ਐਦਾਂ ਨਹੀਂ ਵੀ ਘੱਟ ਰੇਟ ਤੇ।
ਹਾਂ ਹੂੰ
ਪਿਛਲੀ ਵਾਰੀ ਉਹਦੇ ਵੀਰੇ 5 ਬੱਚੇ ਹੋਏ ਹਨਾ, ਤੇ ਇੱਕ ਬੱਚਾ ਡੈੱਡ ਹੋ ਗਿਆ ਸੀਗਾ, 4 ਸੀਗੇ, ਚਾਰੇ ਲੈਜੈਂਡ ਬਣੇ। ਇੱਕ ਹੁਣ ਪਿੱਛੇ ਜੇ ਨਾ ਇੱਕ ਟਰੰਪ ਨਾਂ ਰੱਖਿਆ ਸੀ ਕੁੱਤੇ ਦਾ ਸੀ, ਉਹ ਮੈਨੂੰ ਇਦਾਂ ਲੱਗਿਆ ਵੀ ਉਹ ਵੀਰ ਸੀਗਾ ਮੇਰਾ ਹਰਿਆਣੇ ਤੋਂ, ਉਹਦੀ ਡੈਥ ਹੋ ਗਈ ਬਈ 9-10 ਮਹੀਨੇ ਦੀ ਹੋ ਕੇ, ਮੇਰਾ ਤਾਂ ਕਾਲਜਾ ਪਾਟ ਗਿਆ ਬਈ ਸੱਚੀ ਬਈ, ਵੀ ਮੇਰਾ ਬੜਾ ਦੁੱਖ ਲੱਗਾ, ਮੈਨੂੰ ਇਦਾਂ ਲੱਗਾ ਮੇਰਾ dog ਹੀ ਚਲਿਆ ਗਿਆ।
ਹੂੰ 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 ਹੂੰ
ਤੇ ਉਹ ਵੀਰ ਅੱਜ ਵੀ ਆਪਣੇ ਨਾਲ ਵਧੀਆ ਪ੍ਰੇਮ ਆਉਂਦਾ ਹਨਾ, ਤੇ ਮੈਂ ਕਿਹਾ ਤੈਨੂੰ ਅਗਲੇ ਲੀਟਰ ਦਾ ਵੀਰੇ ਸਾਰਿਆਂ ਨੂੰ ਚੰਗਾ ਦਊਂਗਾ, ਸਹੀ ਹੈ ਕਿ ਨਹੀਂ?
ਹੂੰ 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 ਹੂੰ
ਵੀ ਉਹ ਜਿੰਨੇ ਚਾਰੇ ਬੱਚੇ ਬਈ ਬਣੇ ਉਹ ਜਮਾਂ ਹੀ ਏ ਕਲਾਸ ਬਈ।
ਹੂੰ ਹੂੰ
ਦੇਖੋ ਇੱਕ ਕਹਾਣੀ ਹੋਰ ਆ ਬਈ, ਬੱਚਾ ਨਾ ਜਦੋਂ ਜੰਮਦਾ ਜਾਂ ਹੋਰ ਹੁੰਦਾ, ਕਈ ਬੰਦੇ ਕੇਅਰ ਬਹੁਤ ਕਰਦੇ ਆ, ਮੋਟਾ ਬਹੁਤ ਕਰ ਦਿੰਦੇ ਆ ਉਹਨੂੰ, ਪਰ ਮੈਂ ਉਹ ਮੰਨਦਾ ਵੀ ਜਿਹੜਾ ਵੱਡਾ ਹੋ ਕੇ ਵੀ ਭੈਣ ਚੋਦ ਤਕੜਾ ਬਣੇ, ਉਹ ਰਿਜ਼ਲਟ ਆ ਬਾਈ।
ਹੂੰ ਹੋ ਉਵੇਂ ਹੀ ਰਵੇ, ਉਵੇਂ ਹੀ ਰਵੇ ਹਨਾ, ਉਹਦੀ ਬਿਊਟੀ ਨਾ।
ਹਾਂ, ਹੁਣ ਤੁਸੀਂ ਤੁਹਾਨੂੰ ਮੈਂ ਗਲੌਕ ਦੀ ਵੀਡੀਓ ਦਿਖਾਵਾਂ, ਛੋਟੇ ਹੁੰਦੇ ਤੋਂ ਲੈ ਕੇ ਵੱਡੇ ਤੱਕ ਉਵੇਂ ਹੀ ਆ ਬਾਈ।
ਹਾਂ, ਜਾਂ ਜਿਹੜੀ ਆਪਾਂ ਉਹ ਪਿਛਲੇ ਸਾਲ ਬੱਚੀ ਸੀ, ਹੁਣ ਉਹ ਵਾਵਾ ਹੋਈ ਵੀ ਆ। ਕਿਹੜੀ ਸੀ ਕੁੱਤੀ?
ਚੰਨੋ ਹੀ ਬਾਈ।
ਚੰਨੋ ਹੀ ਸੀ ਹਨਾ, ਹਨਾ?
ਹਾਂ ਹਾਂ ਹਾਂ, ਚੰਨੋ ਹੀ।
ਉਹ ਪਿਛਲੇ ਸਾਲ ਨਿੱਕੀ ਜਿਹੀ ਸੀ, ਅਸੀਂ ਚੌੜ ਕਰਦੇ ਫਿਰਦੇ ਸੀ, ਉਹ ਜਿਵੇਂ 2 ਕੁ ਮਹੀਨੇ ਦੀ ਲੱਗਦੀ ਸੀ, ਉਹ ਉਵੇਂ ਹੀ ਹੁਣ ਲੱਗਦੀ, ਉਹ ਹੁਣ ਵੀ ਉਵੇਂ ਹੀ ਲੱਗਦੀ।
ਹਾਂ ਹਾਂ, ਉਹਦੀ ਹਾਂ ਉਵੇਂ ਹੀ ਆ ਬਾਈ, ਬਸ ਬਸ ਉਹੀ ਚੀਜ਼ ਆ। ਦੇਖੋ ਆਪਣੇ ਬਾਈ dog ਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ ਪਸੰਦ ਆ, ਨੱਕ ਚੌੜੇ ਆ ਕੁੱਤਿਆਂ ਦੇ, ਮਜਲ ਛੋਟੇ ਆ, ਟੇਲਾਂ ਛੋਟੀਆਂ ਬਈ, ਸਾਰੇ ਮੂੰਹ ਸਾਰੇ ਇੱਕੋ ਜਿਹੇ, ਆਪਾਂ ਨੂੰ ਉਹ ਚੀਜ਼ ਪਸੰਦ ਆ ਬਾਈ ਵੀ ਇਹ ਮਜਲ ਬਹੁਤ ਛੋਟਾ, ਉਹ ਬਹੁਤ ਬਹੁਤ ਸੋਹਣਾ ਲੱਗਦਾ।
ਹੂੰ ਹੂੰ
ਹੁਣ ਉਹੀ ਤਾਂ ਗੱਲ ਕਰਦਾ, ਚੰਨੋ ਦੇ ਬੱਚੇ ਨੂੰ ਕੋਈ ਨਾਰਮਲ ਗਾਹਕ ਨਹੀਂ ਦਿੰਦਾ, ਬਰੀਡਰੀ ਦੀ ਡਿਮਾਂਡ ਆ ਵੀ ਜਿਹੜੇ ਏ ਕਲਾਸ ਇੰਡੀਆ ਦੇ ਏ ਕਲਾਸ ਜਿਨ੍ਹਾਂ ਨੂੰ ਆਪਾਂ ਪਹਿਲੇ ਨੰਬਰ ਤੇ ਕਹਿ ਸਕਦੇ ਹਾਂ ਬਰੀਡਰ, ਉਹ ਡਿਮਾਂਡ ਕਰਦੇ ਆ ਵੀ ਉਹ ਕਹਿੰਦੇ ਆ ਵੀ ਚੰਨੋ ਦਾ ਬੱਚਾ ਲੈਣਾ ਏ ਵੀ
ਹੂੰ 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 ਨਹੀਂ, ਆਪਣੇ ਡਰੈਗਨ ਤੋਂ ਵੀ ਜਿੰਨੇ ਵੀ ਲੋਕ ਬਰੀਡਿੰਗ ਕਰਾਉਣ ਵੀ ਆਉਂਦੇ ਆ
ਬਾਈ। ਬਾਈ ਉਹਦੇ ਤਾਂ ਹੁਣ ਮੈਂ ਕੀ ਕਹਾਂ ਯਾਰ, ਦੇਖੋ ਗੱਲ ਕੀ ਆ ਬਾਈ, ਮੈਂ ਇੱਕ ਗੱਲ ਕਹਿੰਦਾ ਵੀ ਮਹਾਰਾਜ ਦੀ ਏਡੀ ਕਿਰਪਾ ਏ, ਪੰਜਾਬ ਤੋਂ ਪਹਿਲਾਂ ਬਾਹਰ ਜਾਂਦੇ ਸੀਗੇ ਬੰਦੇ ਮੀਟਿੰਗ ਕਰਾਉਣ, ਹੁਣ ਗੁਰੂ ਮਹਾਰਾਜ ਦੀ ਏਡੀ ਕਿਰਪਾ ਵੀ ਪੰਜਾਬ ਤੋਂ ਬਾਹਰੋਂ ਇੱਥੇ ਆਉਂਦੇ ਆ।
ਹਨਾ। ਹੂੰ ਮੈਂ ਪਰਸੋਂ ਚੌਥੇ ਨਾ ਅਸੀਂ ਨਾ ਆਈਏ ਗੱਡੀ ਤੇ, ਤੇ ਉਹ ਨਾ 10 ਕੁ ਦਿਨ ਹੋਇਆ, ਉਹ ਨਾ ਰਸਤੇ 'ਚ ਇੱਕ ਨਾ ਬੰਦਾ ਚੌਕਲੇਟੀ ਕੁੱਤਾ ਘੁਮਾਈ ਜਾਵੇ,
ਜੀ ਜੀ ਜੀ
ਮੈਂ ਪ੍ਰੀਤ ਨੂੰ ਕਿਹਾ ਆਹ ਆਪਣੇ ਵਾਲੇ ਕੁੱਤੇ ਦਾ ਬੱਚਾ ਹੋਊ। ਮਤਲਬ ਸਾਨੂੰ ਹੁਣ ਬਰੀਕੀ ਦਾ ਤਾਂ ਨਹੀਂ ਪਤਾ, ਸਾਨੂੰ ਤਾਂ ਇਕੱਲੀ ਚਾਕਲੇਟ ਰੰਗ ਦਾ।
ਹੂੰ।
ਮੈਂ ਕਹਿੰਦਾ ਪ੍ਰੀਤ ਰੋਕ ਲਾ, ਇਹ ਆਪਣੇ ਵਾਲੇ ਕੁੱਤੇ ਦਾ ਬੱਚਾ ਉਹੀ ਦਿੰਦਾ।
ਹਾਂ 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 ਹਾਂ।
ਫਿਰ ਨਾ ਅਸੀਂ ਆਉਂਦੇ ਹੋਏ ਉਹ ਅੱਗੇ ਗੱਲਾਂ ਚੱਲ ਪਈਆਂ, ਸ਼ਾਇਦ ਉਹ ਤਾਂ ਹੋਵੇ ਨਾ ਹੋਵੇ ਪਤਾ ਨਹੀਂ ਗਾ, ਹਨਾ ਵੀ ਐਂ ਤਾਂ ਚਲੋ ਹੋਰ ਵੀ ਪੈਦਾ ਕਰਦੀ ਆ, ਪਰ ਉਹ ਇੱਕ ਆਪਦੇ ਦਿਮਾਗ 'ਚ ਨਹੀਂ ਗੱਲ ਬਸ ਜਾਂਦੀ ਹੁੰਦੀ।
ਜੀ ਜੀ, ਉਹ ਤਾਂ ਸਹੀ ਗੱਲ ਹੈ ਜੀ। ਹਾਂ ਹਾਂ, ਬਹੁਤ ਬਹੁਤ ਹੈਗੇ ਜੀ, ਹੈਗੇ ਜੀ। ਹੂੰ।
ਫਿਰ ਨਾ ਉਦੋਂ ਅੱਗੇ ਮੈਂ ਇਹਨਾਂ ਪ੍ਰੀਤ ਨਾਲ ਗੱਲਾਂ ਕਰਦਾ ਸੀ, ਮੈਂ ਕਿਹਾ ਵੀ ਉਹਨਾਂ ਆਪਣੇ ਪਿੰਡ ਲੋਪੋ ਨੂੰ ਨਹੀਂ ਪਤਾ ਵੀ ਆਪਣੇ ਪਿੰਡ ਕਿਹੋ ਜਿਹਾ ਜਾਨਵਰ ਆ, ਆਪਣੇ ਪਿੰਡ ਦੇ ਲੋਕਾਂ ਨੂੰ ਨਹੀਂ ਪਤਾ ਗਾ।
ਜੀ। ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਉਸ ਹਿਸਾਬ ਨਾਲ ਆਪਣੇ ਪਿੰਡ ਦੇ ਲੋਕਾਂ ਤੋਂ ਇਸਤੇਮਾਲ ਨਹੀਂ ਕੀਤਾ ਗਿਆ।
ਹੂੰ। ਜੀ ਜੀ ਜੀ।
ਵੀ ਜੇ ਕਿਤੇ ਇੱਕ ਚੰਗੀ ਟੌਪ ਦੀ ਫੀਮੇਲ ਲਿਆ ਕੇ ਰੱਖੀ ਹੁੰਦੀ ਨਾ, ਤੇ ਮੈਨੂੰ ਇੰਨਾ ਪਤਾ ਵੀ ਆਪਣੇ ਪਿੰਡੋਂ ਤੇਰੇ ਹੱਥ 'ਚ ਤਾਂ ਗਾਹਕ ਆ ਜਿਹੜੇ ਤੇਰੇ ਮਗਰ ਫਿਰਦੇ ਹੁੰਦੇ ਆ ਕਤੂਰਿਆਂ ਦੇ, ਹਨਾ, ਤੇ ਚੰਗੇ ਬੱਚੇ ਪੈਦਾ ਕੀਤੇ ਜਾ ਸਕਦੇ।
ਹਾਂ, ਬਿਲਕੁਲ ਬਾਈ, ਬਿਲਕੁਲ। ਹਾਂ, ਬਿਲਕੁਲ ਵੀ, ਬਿਲਕੁਲ ਬਾਈ। ਹਾਂ ਬਾਈ, ਆਪਾਂ ਨਾ ਇਦਾਂ ਦੱਸਦੇ ਆ ਵੀ ਹੁਣ ਕਈ ਬੰਦੇ ਨਾ ਵੀ ਹਲਕੀ ਫੀਮੇਲ ਲਿਆਉਂਦੇ, ਉਹਦੇ 'ਚ ਬਾਈ ਫਿਰ ਮੈਨੂੰ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਹੈ ਯਾਰ ਵੀ ਮੈਂ ਬੰਦੇ ਨੂੰ ਕਿੱਥੇ ਦਾ ਬਾਈ ਮੈਂ ਹਿੱਕ ਥਾਪੜ ਕੇ ਗਰੰਟੀ ਦਿੰਦਾ।
ਹੂੰ
ਹੁਣ ਮੈਂ ਚੰਨੋ ਦੇ ਬੱਚੇ ਵੇਚਦਾ, ਮਾਫੀਆ ਦੇ ਵੇਚਦਾ, ਚੰਨੋ ਦੀ ਸਿਸਟਰ ਆ ਮੇਰੇ ਕੋਲ। ਹੁਣ ਚੰਨੋ ਦੀ ਬੱਚੀ ਗਲੌਕ ਦੀ ਸਕੀ ਭੈਣ ਵੀਰੇ ਮੈਂ ਵੱਡੇ ਰੇਟ ਤੇ ਲੈ ਕੇ ਆਇਆ, ਕੀਤੀ ਤਾਂ ਗਿਫਟ ਹੀ ਆ ਭਰਾ ਨੇ ਆਪਾਂ ਨੂੰ, ਉਹ ਆਪਾਂ ਤੋਂ ਬੱਚੀ ਲੈ ਗਿਆ, ਉਦੋਂ ਆਪਣੇ ਕੋਲ ਜ਼ਿਆਦਾ ਸੀਗੇ ਤੇ ਮੈਨੂੰ ਲੱਗਿਆ ਵੀ ਥੋੜੀ ਯਾਰ ਮਹਿੰਗੀ ਆ, ਪਰ ਫਿਰ ਵੀ ਮੈਨੂੰ ਪਤਾ ਸੀ ਮੇਰੀ ਬਲੱਡ ਲੈਣਾ ਇਹ, ਤੇ ਮੈਂ ਵਾਪਸ ਲਿਆਇਆ ਬਾਈ ਉਹ।
ਹੂੰ ਹੂੰ ਹੂੰ
ਚਲੋ ਭਰਾ ਨੇ ਯਾਰ ਮਿਹਰਬਾਨੀ ਕੀਤੀ ਆਪਣੇ ਤੇ, ਗਿਫਟ ਕੀਤਾ ਉਹਨੇ ਆਪਾਂ ਨੂੰ। ਬੰਦਾ ਹਰਮਨ ਆ ਸੇਖੋ ਮੁੰਡਾ, ਉਹਦੇ ਕੋਲੇ ਬਾਈ ਬੱਕਰੀਆਂ ਵੀ ਰੱਖੀਆਂ, ਘੋੜੇ ਵੀ ਰੱਖੇ ਆ ਮੋਰਿੰਡੇ ਤੋਂ, ਤੇ ਉਹਨੇ ਆਪਾਂ ਨੂੰ ਦੁਬਾਰਾ ਬਾਈ ਬੈਕ ਕਰੀ ਵਿਚਾਰੇ ਨੇ।
ਹੂੰ ਹੂੰ
ਤੇ ਉਹਦੇ ਮੈਂ ਤੁਹਾਨੂੰ ਦਊਂਗਾ ਸ਼ਾਟ, ਉਹਦੇ ਵੀ ਲਾਇਓ, ਦੇਖਿਓ ਕਹਾਣੀ ਕੀ ਆ।
ਹੂੰ
ਉਹਦਾ ਮੈਂ ਹੈਕ ਥਾਪੜ ਕੇ ਕਹੂੰਗਾ ਬਾਈ ਹਾਂ ਇਹਦਾ ਬੱਚਾ ਇਦਾਂ ਦਾ ਬਣੂਗਾ ਯਾਰ, ਵੀ ਜਿੰਨਾ ਕੁ ਮੇਰਾ ਤਜਰਬਾ ਏ, ਵੀ ਉਹ ਸਵਾਦ ਵੀ ਆਉਂਦਾ ਫਿਰ ਬਾਈ ਯਾਰ।
ਹੂੰ ਹੂੰ। ਹਾਂ, ਸੰਭਾਲ ਬਾਹਲਾ ਜ਼ਿਆਦਾ ਮਾਇਨੇ ਰੱਖਦੀ ਆ।
ਬਾਕੀ ਬਾਈ ਸਾਂਭ ਆ ਬੰਦੇ ਦੀ ਕਿ ਨਹੀਂ। ਹੂੰ।
ਪਰਵਰਿਸ਼ ਹੀ ਨਸਲ ਹੈ, ਜੇ ਪਰਵਰਿਸ਼ ਨਹੀਂ ਕਰਦੇ ਤਾਂ ਨਸਲ ਵੀ ਬੇਕਨਸਲੀ ਹੋ ਜਾਂਦੀ ਹੈ।
ਮੈਂ ਤੁਹਾਨੂੰ ਇੱਕ ਗੱਲ, ਮੈਂ ਨਾ ਮੇਰੀ ਬਾਈ ਬਹੁਤ ਵੱਡੇ ਵੱਡੇ ਬੰਦਿਆਂ ਨਾਲ ਗੱਲ ਹੁੰਦੀ ਹੈ, ਬਹੁਤ ਚੰਗੇ ਚੰਗੇ ਬੰਦਿਆਂ ਨਾਲ, ਬਹੁਤ ਚੰਗੇ ਬਰੀਡਰਾਂ ਨਾਲ, ਉਹ ਕਹਿੰਦੇ ਹੱਥੋਂ ਬੱਚਾ ਰੈਡੀ ਨਹੀਂ ਹੁੰਦਾ ਗਾ।
ਹੂੰ
ਤੇ ਪਰ ਮੈਂ ਛੇਵੇਂ ਪਾਤਸ਼ਾਹ ਦਾ ਐਡਾ ਸ਼ੁਕਰਗੁਜ਼ਾਰ ਹਾਂ ਬਾਈ, ਮੇਰਾ ਜਿਹੜਾ ਮੇਰੇ ਕੋਲ ਬੱਚਾ ਹੈਗਾ ਉਹ ਵਧੀਆ ਹੀ ਬਣਦਾ ਮਹਾਰਾਜ ਦੀ ਕਿਰਪਾ ਨਾਲ। ਆਪਾਂ ਨਹੀਂ ਕੁਛ ਕਰ ਸਕਦੇ ਗੇ, ਪਰਮਾਤਮਾ ਦੀ ਕਿਰਪਾ ਨਾਲ ਬਾਈ ਉਹ ਚੰਗਾ ਹੀ ਬਣਦਾ ਏ।
ਹੂੰ। ਚੰਗਾ ਜੀ।
ਜਾਂ ਮੈਂ ਸੇਵਾ ਤਾਂ ਬਾਈ ਸਾਰੇ ਹੀ ਕਰਦੇ ਯਾਰ, ਆਪਾਂ ਤੋਂ ਤਾਂ ਬਹੁਤ ਤਕੜੇ ਤਕੜੇ ਲੋਕ ਪਏ ਆ ਕਿ ਨਹੀਂ, ਬਹੁਤ ਚੰਗੇ ਚੰਗੇ ਲੋਕ ਪਏ ਆ।
ਹਾਂ ਹਾਂ। ਹੂੰ।
ਤੇ
ਨਹੀਂ, ਕਿਸੇ ਦੇ ਹੱਥ ਦਾ ਜਿਵੇਂ ਕਹਿੰਦੇ ਹੁੰਦੇ ਨਾ ਵੀ ਦਰਖਤ ਹਰਾ ਹੁੰਦਾ ਹੁੰਦਾ, ਕਿਸੇ ਦੇ ਹੱਥ ਦੀ ਫਸਲ ਹਰੀ ਹੁੰਦੀ ਤੇ ਕਿਸੇ ਦੇ ਹੱਥ ਤੋਂ ਪਸ਼ੂ ਬਹੁਤ।
ਹਾਂ ਹਾਂ ਚਲੋ ਹਾਂ
ਮੈਂ ਕਹਿੰਦਾ ਆਪਣੇ ਵੱਡੇ ਬਾਈ ਦਾ ਕੰਮ ਇਹ ਆ, ਤੂੰ ਜਮਾ ਐ ਕੁਰੰਗ ਬਣਿਆ ਵਾ ਘੋੜਾ ਫੜਾ ਦੀ ਵੱਡੇ ਬਾਈ ਨੂੰ ਤੇ ਐ ਆਲਟੋ ਕਾਰ ਜਿੰਨਾ ਚੌੜਾ ਕਰ ਦੂਗਾ, ਬਸ ਹਿਸਾਬ ਜਿਹਦੀ ਖੁਰਾਕ ਨੇ।
ਜੀ ਜੀ ਹਾਂ। ਉਹ ਬਾਈ ਦੀ ਫਸਲ ਦਾ ਵੀ ਫਰਕ ਆ ਬਾਈ।
ਹਾਂ
ਉਹ ਪਿੱਛੇ ਜੇ ਆਪਣੀ ਸਬਜ਼ੀ ਲਾਈ ਹੁੰਦੀ ਸੀਗੀ, ਮੈਂ ਲੈ ਕੇ ਆਉਣੀ ਬਾਈ ਤੋਂ, ਮੈਂ ਕਹਿਣਾ ਬਾਈ ਤੇਰੀ ਵੱਧ ਸਵਾਦ ਬਣਦੀ ਆ। ਵੀ ਉਹ ਹੈ ਤਾਂ ਚਲੋ ਉਹਦਾ ਜਦੋਂ ਦੇਖੋ ਬਾਈ ਇਹ ਨਾ ਕੋਈ ਵੀ ਚੀਜ਼ ਆ ਵਿੱਚ ਬੰਦੇ ਦੀ ਫੀਲ ਵੀ ਹੁੰਦੀ ਆ ਯਾਰ।
ਹਾਂ। ਹੂੰ
ਕੋਈ ਮੱਝ ਪਾਲ ਰਿਹਾ, ਕੋਈ ਗਾਂ ਪਾਲ ਰਿਹਾ, ਕੋਈ ਕੁੱਤਾ ਪਾਲ ਰਿਹਾ, ਕੋਈ ਘੋੜਾ ਪਾਲ ਰਿਹਾ, ਵਿੱਚ ਉਹਦੇ ਸਾਰੇ ਜਜ਼ਬਾਤ ਆ ਬਾਈ ਉਹਦੇ ਵੱਡੇ ਹੋਣ ਤੱਕ।
ਹੂੰ
ਹੁਣ ਦੇਖ ਬਾਈ ਆਪਾਂ ਸਪੋਰਟਸਮੈਨ, ਤੁਸੀਂ ਵੀ ਸਪੋਰਟਸਮੈਨ ਆ, ਮੈਂ ਸਪੋਰਟਸਮੈਨ ਦੀ ਇੱਕ ਗੱਲ ਕਰਦਾ ਵੀ ਸਪੋਰਟਸਮੈਨ ਨੇ 4-5 ਜ਼ਿੰਦਗੀਆਂ ਜਿਉ ਲੈਂਦਾ ਉਹ, ਉਹਦੇ ਕਈ ਪੀਰੀਅਡ ਆਉਂਦਾ, ਪੀਕ ਪੀਰੀਅਡ ਆਉਂਦਾ, ਡਾਊਨ ਪੀਰੀਅਡ ਆਉਂਦਾ, ਫਿਰ ਇੱਕ ਸ਼ੋਹਰਤ, ਹਾਂ ਸ਼ੁਰੂ ਵਾਲਾ ਆਉਂਦਾ, ਇੱਕ ਸ਼ੋਹਰਤ ਆ ਜਾਂਦੀ, ਉਦੋਂ ਬੰਦਾ ਅੜਕ ਜੇ ਵੀ ਜਾਂਦਾ ਏ ਵੀ ਉਦਾਂ ਦੇ ਬੰਦੇ ਜੇ ਮਿਲ ਜਾਂਦੇ ਆ ਹਨਾ, ਵੀ ਉਹ ਕਈ ਜ਼ਿੰਦਗੀਆਂ 'ਚ ਆਉਂਦਾ ਤੇ ਬਾਹਲੋਂ ਬੰਦਿਆਂ ਨਾਲ ਰਹਿੰਦਾ ਏ, ਵੀ ਉਹ ਸਿਸਟਮ ਆ, ਉਹ ਫੀਲ ਆ ਬਾਈ ਉਹ ਚੀਜ਼ ਦੀ, ਕਈ ਜ਼ਿੰਦਗੀਆਂ 'ਚ ਲੈਂਦਾ ਬਸ।
ਹੂੰ ਸ਼ੁਰੂ ਵਾਲਾ। ਹਾਂ। ਹੂੰ। ਹਾਂ ਵੀ ਮਤਲਬ ਉਹਦੀ ਜ਼ਿੰਦਗੀ ਦੇ ਵਿੱਚ ਕਈ ਕਈ ਸਮੇਂ ਆ ਜਾਂਦੇ ਆ, ਆਪਾਂ ਕਈ ਉਤਰਾਅ ਚੜ੍ਹਾਅ ਦੇਖ ਲੈਂਦਾ ਹਨਾ।
ਮੈਂ ਤੁਹਾਨੂੰ ਦੱਸਦਾ ਬਈ ਆਪਣੀ ਗੱਲ ਹੀ, ਜਦੋਂ ਮੈਂ ਥੋੜ੍ਹਾ ਜਿਹਾ, ਚਲੋ ਬਾਹਲੇ ਤਕੜਾ ਤਾਂ ਖੇਡਣੀ, ਥੋੜ੍ਹਾ ਜਿਹਾ ਤਕੜਾ ਹੋਇਆ, ਉਦੋਂ ਮੇਰਾ 2-3 ਹਜ਼ਾਰ ਭਰਾ ਸੀਗਾ ਜਿਨ੍ਹਾਂ ਨੇ ਮੈਨੂੰ ਖਿਡਾਉਣਾ ਹੁੰਦਾ ਸੀਗਾ।
ਹੂੰ। ਹੂੰ। ਹਾਂ। ਹਾਂ।
ਜਦੋਂ ਮੇਰੇ ਸੱਟ ਲੱਗ ਗਈ ਫਿਰ 4-5 ਰਹਿ ਗਏ।
ਹਾਂ।
ਹੁਣ ਜਿੱਦਾਂ ਹੁਣ ਬਸ ਜਿਹਨਾਂ 5-7 ਉਹੀ ਆ ਬਸ।
ਹਾਂ।
ਹੈਗਾ ਸਰਕਲ ਬਹੁਤ ਪੰਜਾਬ 'ਚ ਬਹੁਤ ਜ਼ਿਆਦਾ ਆ ਮਹਾਰਾਜ ਦੀ ਕਿਰਪਾ ਨਾਲ ਹਨਾ, ਵੀ ਜਿਹੜੇ ਬਾਹਲੇ ਦਿਲ ਦੇ ਨੇੜੇ ਆ ਉਹ 5-7 ਹੀ ਆ, ਐਦਾਂ ਸਿਸਟਮ ਆ ਬਸ ਬਈ ਹਨਾ।
ਹੂੰ। ਨਹੀਂ, ਇਹ ਸੁੱਖੇ, ਇਹ ਗੱਲ ਮਤਲਬ ਨਾ 100% ਸਹੀ ਆ ਕਿ ਜਾਣ ਪਛਾਣ ਹੋਣਾ ਅਲੱਗ ਗੱਲ ਹੁੰਦੀ ਆ, ਮਿੱਤਰਤਾ ਹੋਣਾ ਹੋਰ ਗੱਲ ਹੁੰਦੀ ਆ ਹਨਾ।
ਹਾਂ ਜੀ, ਉਹ ਹੋਰ ਗੱਲ ਹੈ
ਵੀ ਜੇ ਤੁਸੀਂ ਕਹੋਗੇ ਵੀ ਜਾਣ ਪਛਾਣ ਰਿਸ਼ਤਾ ਨਹੀਂ ਹੁੰਦੀ, ਜਾਣ ਪਛਾਣ ਰਿਸ਼ਤੇ ਦੀ ਸ਼ੁਰੂਆਤ ਹੋ ਸਕਦੀ ਆ ਪਰ ਰਿਸ਼ਤਾ ਨਹੀਂ ਹੁੰਦੀ, ਰਿਸ਼ਤਾ ਨਹੀਂ ਹੁੰਦੀ।
ਜੀ। ਰਿਸ਼ਤਾ ਨਹੀਂ ਹੁੰਦੀ, ਸਹੀ ਗੱਲ ਹੈ, ਬਿਲਕੁਲ
ਰਿਸ਼ਤਾ ਤਾਂ ਸੁੱਖੇ ਜਦੋਂ ਆਪਾਂ ਇੱਕ ਦੂਜੇ ਨੂੰ ਪਿਆਰ ਵੀ ਕਰਦੇ ਆ ਨਾ, ਪਿਆਰ ਵੀ ਰਿਸ਼ਤਾ ਨਹੀਂ।
ਜੀ।
ਰਿਸ਼ਤਾ ਤਾਂ ਉਦੋਂ ਆ ਜਦੋਂ ਆਪਾਂ ਇੱਕ ਦੂਜੇ ਨਾਲ ਲੜੇ ਵੀ, ਪਿਆਰ ਵੀ ਕੀਤਾ, ਗੁੱਸੇ ਵੀ ਹੋ ਗਏ, ਨਾਰਾਜ਼ ਵੀ ਹੋ ਗਏ, ਬੋਲਣੋਂ ਵੀ ਹਟ ਗਏ, ਫਿਰ ਬੋਲਣ ਲੱਗ ਗਏ, ਫਿਰ ਮੈਨੂੰ ਲੱਗਦਾ ਵੀ ਉਹ ਇੱਕ ਰਿਸ਼ਤਾ ਹੈ।
ਹਾਂ ਹਾਂ ਆਹ ਬਈ ਹੁਣ ਵਿੱਕੀ ਬੈਠਾ, ਬੰਟੀ ਬੈਠਾ ਬਾਈ ਇੱਥੇ, ਉਹੀ ਗੱਲ ਆ। ਹੁਣ ਅਸੀਂ 10 ਮਿੰਟਾਂ 'ਚ ਮੈਂ ਇਹਨਾਂ ਨੂੰ ਗਾਲਾਂ ਵੀ ਕੱਢ ਦਿੰਦਾ, ਇਹਨਾਂ ਨੇ ਗੁੱਸਾ ਨਹੀਂ ਕਰਨਾ, ਇਹਨੇ ਮੈਨੂੰ ਬੋਲ ਜਾਂਦੇ ਆ।
ਹਾਂ ਹਾਂ
ਡਾਕਟਰ ਆ ਬੇਟਾ, ਉਹਨਾਂ ਨੂੰ ਮੈਂ ਗਾਲਾਂ ਗੂਲਾਂ ਵੀ ਐਵੇਂ ਕਹਦੀ ਵੀ ਬੋਲ ਦਿੰਦੇ ਆ, ਉਹ ਆਪਣਾ ਪਿਆਰ ਆ। ਉਹ 10 ਮਿੰਟਾਂ ਬਾਅਦ ਫੇਰ ਉਦਾਂ ਹੀ ਹੋ ਜਾਂਦੇ ਆ। ਅਸੀਂ ਉੱਤਰਾਖੰਡ ਗਏ, ਇੱਕ ਤੁਹਾਨੂੰ ਕਹਾਵਤ ਦੱਸਦਾ, ਅਸੀਂ ਉੱਥੇ ਬਈ ਇੱਕ 10 ਮਿੰਟਾਂ ਬਾਅਦ ਲੜ ਪਿਆ ਕਰਕੇ, 10 ਮਿੰਟਾਂ ਬਾਅਦ ਸਾਡਾ ਕੰਮ ਹੀ ਉਹ ਚੱਲਦਾ ਏ।
ਹਾਂ
ਉਹ ਸਾਡੇ ਨਾਲ ਹੈਰਾਨ ਹੋਈ ਜਾਣ ਮੁੰਡੇ ਆਪਣੇ ਮਿੱਤਰ ਵੀ ਕੀ ਗੱਲ ਆ।
ਹਾਂ ਹਾਂ।
ਮੈਂ ਕਿਹਾ ਸਾਡਾ ਤਾਂ ਕੰਮ ਰੋਜ਼ ਦਾ ਹੀ ਹੈ, ਉੱਠਣ ਸਾਰ ਤੋਂ ਇਹ ਚੱਲ ਪੈਣਾ ਵੀ ਐ ਨਹੀਂ ਬਸ 10 ਮਿੰਟਾਂ 'ਚ ਮੁੱਕੋ ਮੁੱਕੀ ਹੋਈ ਆ, 10 ਮਿੰਟਾਂ ਨੂੰ ਭੈਣ ਚੋ ਘੁਲੀ ਜਾਈਏ ਹੋਈਏ, ਵੀ ਆਹ ਕੰਮ ਆ ਬਈ ਆਪਣਾ ਕਿ ਨਹੀਂ।
ਹੂੰ। ਨਹੀਂ, ਹੁਣ ਜਿਹੜੀ ਟੀਮ ਨਾ ਜ਼ਿਆਦਾ ਹਾਰਦੀ ਰਹੀ ਹੋਵੇ ਉਹਨੂੰ ਤਾਂ ਲੜਨ ਦਾ ਤਾਂ ਬਹੁਤ ਐਕਸਪੀਰੀਅੰਸ ਹੁੰਦਾ, ਕਿਉਂਕਿ ਹਾਰੀ ਵੀ ਟੀਮ ਤਾਂ ਅਕਸਰ ਉਹਨੇ ਗੱਡੀ 'ਚ ਬਹਿ ਕੇ ਇੱਕ ਵਾਰ ਲੜਨਾ ਹੀ ਹੁੰਦਾ, ਤੂੰ ਐ ਨਹੀਂ ਕੀਤਾ, ਤੂੰ ਜਿਉਂ ਨਹੀਂ ਕੀਤਾ।
ਹਾਂ ਹਾਂ ਹੁਣ ਤੁਹਾਨੂੰ
ਜਿੱਤੀ ਵੀ ਟੀਮ ਜਮਾਂ ਨਹੀਂ ਲੜਦੀ ਵੀ ਸਾਨੂੰ ਤਾਂ ਮਾਲਕ ਦੀ ਕਿਰਪਾ ਨਾਲ ਹਾਰਾਂ ਹੀ ਇੰਨੀਆਂ।
ਹੁਣ ਤੈਨੂੰ ਵੱਧ ਪਤਾ ਬਈ ਆਪਣੇ ਛਿੰਦਰੀ ਕੈਫ ਨਹੀਂ ਹੁੰਦੇ, ਜਦੋਂ ਆਪਾਂ ਖੇਡ ਕੇ ਆਪਣਾ ਕੀ ਸਿਸਟਮ ਹੁੰਦਾ ਸੀਗਾ ਵੀ ਮੈਚ ਹਾਰ ਜਾਣਾ, ਮੈਂ ਇਹਨਾਂ ਨਾਲ ਮੁੜ ਕੇ ਆ ਕੇ ਲੜਨਾ, ਉਹ ਮੈਂ ਕਹਿਣਾ ਵੀ ਸਾਨੂੰ ਰੋਕ ਕੁੱਟੀ ਜਾਂਦੇ ਆ ਮੂਹਰੇ ਹੋ ਹੋ ਕੇ, ਤੁਸੀਂ ਝੋਟੇ ਦੀਆਂ ਤੇ ਕਰਜੋਰੀ ਕਰਾ ਦਿਆ ਕਰੋ ਮਾਮਾ।
ਹਾਂ ਹਾਂ ਹਾਂ
ਇਹਨਾਂ ਨਾਲ ਮੈਂ ਬਹੁਤ ਜਿੱਦ ਕੇ ਜਦੋਂ ਸ਼ੁਰੂਆਤੀ ਦੌਰ ਆ ਵੀ ਆਪਾਂ ਤਾਂ ਬਈ ਤੁਹਾਨੂੰ ਪਤਾ ਹੀ ਆ, ਹੁਣ ਅਸੀਂ ਤਾਂ ਬਹੁਤ ਜ਼ਿਆਦਾ ਹਾਰੇ ਆ ਯਾਰ, ਪਹਿਲਾਂ ਬਹੁਤ ਜ਼ਿਆਦਾ ਹਾਰੇ ਆ।
ਹਾਂ। ਹੂੰ ਹੂੰ
ਆਪਣੇ ਲਈ ਉਹ ਕੋਈ ਜਿੱਤ ਹਾਰ ਵਾਲਾ ਕੋਈ ਬਾਹਲੀ ਵੱਡੀ ਕੋਈ ਹੁਣ ਦਿਮਾਗ ਦੇ ਵਿੱਚ ਜਾਂ ਕੋਈ ਉਹ ਆਪਾਂ ਗੱਲਾਂ ਉੱਤੋਂ ਦੀ ਲੰਘਾ ਦੇਈਦੀਆਂ ਕੋਈ, ਜਿਵੇਂ ਹੁਣ ਬਾਈ ਜੱਸੇ ਦੀ ਮੈਂ ਸੁਣਦਾ ਸੀ ਦਿਨ ਪੱਟੀ ਵਾਲੀ ਕਈ ਗੱਲਾਂ ਉਹਦੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ।
ਹੂੰ ਹੂੰ।
ਉਹ ਕਹਿੰਦਾ ਜੀ ਵੀ ਜਿਹੜੇ ਲੋਕ ਕਹਿੰਦੇ ਵੀ ਪਹਿਲਵਾਨਾਂ ਦੇ ਦਿਮਾਗ ਘੱਟ, ਦਿਮਾਗ ਨਹੀਂ ਘੱਟ, ਆਪਾਂ ਉਹ ਚੀਜ਼ ਛੱਡ ਦਿੰਦੇ ਆ, ਕਿਉਂਕਿ ਬਾਈ ਐਕਸਪੀਰੀਅੰਸ ਇੰਨਾ ਹੋ ਗਿਆ, ਹਰੇਕ ਬੰਦੇ ਨਾਲ ਵਰਤਣਾ ਇੰਨਾ ਕੁਝ ਹੋ ਗਿਆ, ਉਹ ਗੱਲਾਂ ਉੱਤੋਂ ਦੀ ਲੰਘਾ ਦਈਏ ਵੀ ਕਈ ਆਪਾਂ ਮਾਈਂਡ ਨਹੀਂ ਕਰੀਦਾ ਯਾਰ, ਕੋਈ ਨਹੀਂ ਮਾੜੀ ਮੋਟੀ ਗੱਲ ਦਾ ਵੀ ਕਹੀਦਾ, ਹਾਂ ਰਿਐਕਟ ਕਰਨੋਂ ਹਟ ਜਾਂਦੇ ਵਾ।
ਹਾਂ। ਹੂੰ। ਹਾਂ, ਥੋੜੀ ਬਹੁਤੀ ਗੱਲ ਤੇ ਰਿਐਕਟ ਕਰਨੋਂ ਹਟ ਜਾਂਦਾ, ਰਿਐਕਟ ਕਰਨੋਂ ਹਟ ਜਾਂਦਾ।
ਜੀ ਜੀ ਬਾਈ, ਜੀ ਜੀ ਬਾਈ
ਜਮਾ ਜਮਾ ਸਹੀ ਗੱਲ ਆ ਸੁੱਖੇ। ਸੁੱਖੇ, ਹੁਣ ਜਿਹੜੇ ਆਪਾਂ ਫਿਰ ਫਾਰਮ 'ਚ ਹੀ ਵਾਪਸ ਆਉਂਦੇ ਆ ਹਨਾ, ਥੋੜਾ ਜਿਹਾ ਬਾਹਰ ਨਿਕਲ ਗਏ ਸੀ ਆਪਾਂ ਆਪਣੀ ਗੱਲਬਾਤ ਤੋਂ ਨਾ, ਥੋੜਾ ਜਿਹਾ ਮੇਰੇ ਹਿਸਾਬ ਨਾਲ ਜ਼ਿਆਦਾ ਬਾਹਰ ਨਾ ਨਿਕਲ ਜਾਈਏ।
ਜੀ। ਉਹ ਜਦੋਂ ਪਿਛਲੀ ਵਾਰੀ ਵੀ ਹੋ ਗਿਆ ਜੀ ਬਾਈ।
ਫਾਰਮ 'ਚ ਹੀ ਵਾਪਸ ਆ ਜਾਂਦੇ ਆ।
ਹਾਂਜੀ ਹਾਂਜੀ ਬਾਈ।
ਫਾਰਮ ਤੇ ਹੁਣ ਕਿੰਨੇ ਟੋਟਲ ਜਿਹੜੇ ਹੈਗੇ ਆ ਮੇਲ ਕਿੰਨੇ dog ਹੋਣਗੇ ਵੱਡੇ?
ਬਾਈ ਆਪਣੇ ਕੋਲੇ 4 ਮੇਲ ਆ ਜੀ ਇਸ ਵਕਤ।
ਇਹ ਸਾਰੇ ਆਪਣੇ ਵਾਲੀ ਬਲੱਡ ਲਾਈਨ ਦੇ ਹੀ ਆ ਜਾਂ ਇਹ ਅਲੱਗ ਰੱਖੇ?
ਨਹੀਂ ਇੱਕ ਬਾਈ ਆਪਾਂ ਇੰਪੋਰਟ ਕਰਵਾਇਆ ਜੀ।
ਅੱਛਾ, ਤੇ ਉਹ ਹੈਗੇ ਚੌਕਲੇਟੀ ਜਿਹੀ ਆ।
ਹਾਂਜੀ ਹਾਂਜੀ ਹਾਂਜੀ। ਹਾਂ, ਚੌਕਲੇਟ ਆ ਬਈ ਉਹ ਵੀ।
ਮੈਨੂੰ ਤਾਂ ਆਪਣੇ ਵਾਲੇ ਦੇ ਬੱਚੇ ਹੀ ਲੱਗੇ, ਮੈਂ ਕਿਹਾ ਵੀ ਇਹ ਚੌਕਲੇਟੀ ਦਿੰਦਾ, ਬਸ ਇਹ ਇਹਦੇ ਹੀ ਆ।
ਨਹੀਂ ਨਹੀਂ, ਦੇਖੋ ਚਾਰ ਹਨਾ, ਇਹ ਵੀ ਹੈਗਾ ਚਾਰ ਸਟੱਡ ਆ ਜਿਹੜੇ ਆਪਣੇ ਕੋਲੇ। ਇੱਕ ਆਪਣਾ ਲੈਜੈਂਡ ਨਾ ਬਾਈ ਕੁੱਤੇ ਦਾ, ਉਹ ਇੰਪੋਰਟ ਆਪਣਾ, ਤੇ ਇੱਕ ਹੈਗਾ ਗਲੋਕ, ਉਹ ਲੈਜੈਂਡ ਦਾ ਤੇ ਚੰਨੋ ਦਾ ਬੱਚਾ।
ਹਾਂ ਹਾਂ ਹੂੰ ਹੂੰ
ਉਹ ਲਾ ਲਓ ਵੀ ਉਹ ਡਰੈਗਨ ਨਹੀਂ ਵੱਧ ਚਲਿਆ ਗਿਆ ਬਾਈ, ਨਾਨਾ ਡਰੈਗਨ ਉਹਦਾ ਹਨਾ।
ਹੂੰ।
ਉਹਦੇ 'ਚ ਉਹਦੇ ਲੱਛਣ ਵੀ ਜਿਵੇਂ ਉਹ ਡਰੈਗਨ ਵਾਂਗੂ ਹੀ ਮੈਨੂੰ ਪਿਆਰ ਕਰਦਾ ਹੈ। ਜਿਵੇਂ ਡਰੈਗਨ ਬਾਈ ਮੈਂ ਬਾਹਰ ਜਾਂਦਾ ਹੋਣਾ, ਉਹਨੇ ਮੈਨੂੰ ਜੱਫੀ ਪਾ ਕੇ ਮਿਲਣਾ।
ਅੱਛਾ।
ਇੱਥੇ ਮੈਂ ਛੱਡ ਤੇ ਕਿਸੇ ਨੇ ਨਾ ਆਵੇ ਨਾ ਆਵੇ, ਉਹਨੇ ਮੇਰੇ ਕੋਲੇ ਆਏ ਆ ਕੇ ਬਈ ਇੱਥੇ ਦੀ ਆ ਕੇ, ਜਿਵੇਂ ਆਏ ਬੈਠਾ ਮੈਂ ਇੱਥੋਂ ਦੀ ਆ ਕੇ ਪਾ ਜੇ ਲੈਣਾ ਉਹਨੇ, ਮੈਨੂੰ ਪਿਆਰ ਜਿਹਾ ਕਰਨਾ ਉਹਨੇ।
ਹੂੰ
ਡਰੈਗਨ ਨੇ ਵੀ, ਡਰੈਗਨ ਤਾਂ ਯਾਰ ਆਪਣਾ ਬੱਚਾ ਹੀ ਹੈ, ਉਹ ਵੀ ਉਵੇਂ ਹੀ ਕਰਦਾ ਬਾਈ, ਬਹੁਤ ਉਹ ਕਰਦਾ।
ਹੂੰ
ਇੱਕ ਹੈਗਾ ਬਈ ਗਲੋਕ, ਉਹ ਲੈਜੈਂਡ ਦਾ ਤੇ ਚੰਨੋ ਦਾ ਬੱਚਾ ਬਈ।
ਹੂੰ ਹੂੰ
ਜਾਣੀ ਕਿ ਇੰਡੀਆ ਦੇ ਵਿੱਚ ਬਈ ਬਹੁਤ ਘੱਟ dog ਉਹਦੇ ਮੁਕਾਬਲੇ ਦੇ ਹੋਣਗੇ, ਸਹੀ ਦੱਸਾਂ ਮੈਂ। ਚਲੋ ਹੈ ਤਾਂ ਮਹਾਰਾਜ ਦੀ ਕਿਰਪਾ ਹੀ ਹੈ ਨਾ, ਮਹਾਰਾਜ ਨੇ ਆਪਾਂ ਨੂੰ ਬਖਸ਼ਿਆ ਹੈ ਬਈ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ, ਜਾਣੀ ਕਿ ਵੀ ਬਹੁਤ ਟੌਪ ਦਾ dog ਆ ਇਸ ਵਕਤ, ਹਜੇ 13-14 ਮਹੀਨੇ ਦੇ ਹੋਇਆ ਵੀਰੇ ਉਹ।
ਹੂੰ ਹੂੰ
ਤੇ ਉਦੋਂ ਬਾਅਦ ਹੈਗਾ ਗਲੋਕ, ਉਹ ਗਲੋਕ ਹੈਗਾ, ਗਲੋਕ ਨਹੀਂ ਪੁੱਚਰ।
ਹੂੰ।
ਪੁੱਚਰ ਨਾਂ ਦੀ ਵੀ ਤੁਹਾਨੂੰ ਸਟੋਰੀ ਦੱਸੂ ਬਾਈ ਮੈਂ ਵੀ ਕਿੱਦਾਂ ਰੱਖਿਆ ਨਾ।
ਹਾਂ
ਤੂੰ ਆਮ ਜਿਹਾ ਲੱਗਦਾ ਪੁੱਚਰ ਨਾਂ, ਪੁੱਚਰ ਕਿੱਦਾਂ ਦਾ ਨਾਂ ਹੈ।
ਹਾਂ ਹਾਂ।
ਇੱਕ ਹੈਗਾ ਪੁੱਚਰ ਬਾਈ, ਪੁੱਚਰ ਹੈਗਾ ਡਰੈਗਨ ਦਾ ਬਾਈ।
ਨਹੀਂ, ਪੁੱਚਰ ਆਮ ਤੌਰ ਤੇ ਤਾਂ ਜਿਹੜੀਆਂ ਆਪਣੇ ਪਿੰਡਾਂ 'ਚ, ਆਪਣੇ ਇਲਾਕੇ 'ਚ ਬੀਬੀਆਂ ਨਿੱਕੇ ਬੱਚੇ ਨੂੰ ਮਤਲਬ ਜਦੋਂ ਨਾ ਪਿਆਰ ਨਾਲ ਹਨਾ, ਜਿਵੇਂ ਪੁੱਚਰ ਕਹਿੰਦੇ ਹਨਾ।
ਉਹਦੇ ਚ ਨਾ ਨਿਕਲਿਆ ਬਾਈ, ਮੈਂ ਤੁਹਾਨੂੰ ਨਾਂ ਦੱਸਣ ਲੱਗਿਆਗਾ।
ਹਾਂ
ਮੇਰੀ ਮਾਤਾ ਜਾਣੀ ਕਿ ਵੀ ਆ ਬਾਹਰ ਬੂਰ ਛੱਡ ਲਿਆ ਜਾਂਦੀ ਹੈ ਕੁੱਤਿਆਂ ਕੋਲੇ, ਮਾਤਾ ਕਹਿੰਦੀ ਆ ਪੁੱਚਰ ਜਿਹਾ ਲੱਗਦਾ।
ਹਾਂ ਹਾਂ
ਮੇਰੇ ਦਿਲ 'ਚ ਤੇ ਗੱਲ ਵੱਜੀ ਬਈ ਉਹਦੀ, ਮੈਂ ਕਹਿੰਦਾ ਨਾ ਹੀ ਪੁੱਚਰ ਰੱਖਣਾ ਵੀ ਉਹ ਮਾਤਾ ਨੇ ਦਿੱਤਾ ਉਹਨੂੰ ਨਾ ਆਪਣੀ ਨੇ ਵੀ।
ਹਾਂ
ਮਾਤਾ ਕਹਿੰਦੀ ਆ ਪੁੱਚਰ ਜਿਹਾ ਹੋਰ ਲਿਆਂਦਾ, ਜਿਵੇਂ ਮਾਤਾ ਕਹਿੰਦੀ ਹੁੰਦੀ ਇੱਕ ਹੋਰ ਲਿਆਇਆ ਆ ਪੁੱਚਰ ਜਿਹਾ ਲੱਗਦਾ ਕਹਿੰਦੀ ਮੈਨੂੰ।
ਹਾਂ ਹਾਂ।
ਉਹਦਾ ਨਾਂ ਬਈ ਮਾਤਾ ਨੇ ਦਿੱਤਾ ਉਹਨੂੰ ਵੀ ਪੁੱਚਰ। ਮੈਂ ਕਿਹਾ ਵੀ ਉਹਦਾ ਨਾਂ ਹੋਰ ਸੋਚਿਆ ਵਾ ਸੀਗਾ ਵੀ ਪੁੱਚਰ ਹੀ ਰੱਖਣਾ ਉਹਦਾ ਨਾਂ।
ਨਹੀਂ, ਇਹ ਇਲਾਕੇ ਦੀ ਬੋਲੀ ਹੁੰਦੀ ਆ। ਆਪਣੇ ਇਲਾਕੇ 'ਚ ਬੀਬੀਆਂ ਆਮ ਤੌਰ ਤੇ ਜਿਹੜਾ ਜਵਾਕ ਥੋੜਾ ਜਿਹਾ ਨਰੋਆ ਜਿਹਾ ਹੋਵੇ, ਸੋਹਣਾ ਹੋਵੇ, ਉਹਨੂੰ ਐਵੇਂ ਕਹਿ ਦਿੰਦੀਆਂ ਹਨਾ।
ਹਾਂ ਹਾਂ ਹਾਂਜੀ,
ਤਾਂ ਵੀ ਮੈਨੂੰ ਐਂ ਲੱਗਿਆ ਕਿਉਂਕਿ ਮੈਂ ਦੇਖਿਆ ਨਾ ਬੀਬੀਆਂ ਨੂੰ।
ਤੁਸੀਂ ਫੜ ਕੇ ਗੱਲ।
ਹਾਂ
ਮਾਤਾ ਕਹਿੰਦੀ ਇਹ ਪੁੱਚਰ ਜਿਹਾ ਲੱਗਦਾ।
ਹਾਂ।
ਤੇ ਤੀਜਾ ਇਹ ਪੁੱਚਰ ਆ ਬਈ, ਇਹ ਡਰੈਗਨ ਦਾ, ਇਹਦੀ ਮਦਰ ਬਹੁਤ ਚੰਗੀ ਸੀ, ਮੈਕਸ ਕੁੱਤੇ ਦੀ ਬੱਚੀ ਜਿਹੜਾ ਤੁਹਾਨੂੰ ਦੱਸਿਆ ਮੈਨੂੰ ਕੁੱਤਾ ਪਸੰਦ ਸੀ ਉਹ।
ਹੂੰ
ਤੇ ਇੱਕ ਬਈ ਆਪਣਾ ਫਿਰ ਸ਼ੇਰ ਡਰੈਗਨ ਹੈਗਾ ਹੀ ਆ, ਉਹਦਾ ਜਾਨ ਆਪਣੀ।
ਹੂੰ ਹੂੰ।
ਹਾਂ, ਉਹਨੇ ਤਾਂ ਐਵੇਂ ਕਹਦੀ ਝੋਟੇ ਨੇ ਕੋਈ ਕਸਰ ਹੀ ਨਹੀਂ ਛੱਡੀ ਬਈ।
ਉਹ ਮਤਲਬ ਜਿਹੜੇ ਜਮਾਂ ਆਪਣੇ ਕੋਲੇ ਹੀ ਪੈਦਾ ਹੁੰਦੇ ਆ, ਫੀਮੇਲਾਂ ਤੋਂ ਪੈਦਾ ਹੁੰਦੇ ਆ, ਉਹ ਕਿੰਨੇ ਕੁ ਬੱਚੇ ਹੁੰਦੇ ਆ ਆਪਣੇ ਕੋਲੇ?
ਜੀ
ਵੀ ਜੇ ਮੰਨ ਕੇ ਚਲੋ ਕੋਈ ਬੰਦੇ ਦਾ lebredor.
ਬਈ ਮੈਂ ਤੁਹਾਨੂੰ ਦੱਸ ਦਾਂਗਾ, ਜਿਹੜਾ ਹੁਣ ਤੁਸੀਂ ਕੋਣਮਾ ਦੇਖਿਆ ਆਪਣੇ ਕੋਲੇ ਵੀ ਤੁਸੀਂ ਆਪ ਹੀ ਦੱਸੋ ਮੈਨੂੰ ਵੀ ਜਦੋਂ ਆਪਣੇ ਕੋਲੇ ਦੋ ਦੋ ਮਾਫੀਆ ਦਿਖਾਈ ਸੀ, ਤਿਆਰ ਕੁੱਤੇ ਦਿਖਾਈ ਸੀ ਮੈਨੂੰ ਲੱਗਦਾ ਉਦੋਂ ਆਪਾਂ।
ਹੂੰ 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 ਹੂੰ।
ਉਦੋਂ ਬਾਅਦ ਬਈ ਤੁਸੀਂ ਵੀ ਰੋਜ਼ ਦੁਨੀਆ ਦੇਖਦੇ ਆ, ਸਾਰੀ ਕੁਝ ਦੇਖਦੇ ਆ, ਮਤਲਬ ਤੁਹਾਨੂੰ ਕਿਵੇਂ ਲੱਗਿਆ ਸਿਸਟਮ ਵੀ ਆਪਾਂ ਕੋਈ
ਨਹੀਂ ਨਹੀਂ, ਕੁੱਤੇ ਇਹ ਮਸਲੇ ਤੇ ਨਹੀਂ, ਆਪਣੇ lebredor ਦੇ ਮੁਕਾਬਲੇ ਨਹੀਂ, ਆਪਾਂ ਤਾਂ ਨਹੀਂ ਦੇਖੇ।
ਹੈ ਨਾ? ਹਾਂ, ਵੀ ਆਪਾਂ ਇਹ ਕਲੈਕਸ਼ਨ ਬਈ ਇਦਾਂ ਕੀਤੀ ਵੀ ਆਪਾਂ ਆਪਦੇ ਕੋਲੇ ਬਈ ਬਹੁਤ ਐਵੇਂ ਕਹਦੀਏ ਮੈਂ ਪੈਸੇ ਕਮਾਉਣ ਦੀ ਨਹੀਂ ਬਾਹਲੀ ਕੀਤੀ ਬਈ।
ਹੂੰ
ਪਹਿਲਾਂ ਆਪਦੇ ਕੋਲੇ ਬਰੀਡ ਹੀ ਇਦਾਂ ਦੀ ਇੰਨੀ ਕੁ ਤਕੜੀ ਕਰੀ ਆ ਮਹਾਰਾਜ ਦੀ ਕਿਰਪਾ ਨਾਲ ਵੀ ਆਪਣੇ ਕੋਲ ਇੰਨਾ ਕੁ ਹਜੇ ਤਾਂ ਮੇਰੇ ਕੋਲ ਜਗ੍ਹਾ ਦੀ ਥੋੜੀ ਕਮੀ ਸੀ, ਹੁਣ ਮਹਾਰਾਜ ਨੇ ਬਖਸ਼ਤੀ ਬਾਈ, ਚਲੋ ਹਨਾ ਹੁਣ ਹੋਰ ਵੀ ਕਰਾਂਗੇ ਵਧੀਆ ਚੀਜ਼ ਤੇ ਕੰਮ ਵੀ ਸੋਧ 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 ਬਾਈ ਤੀਜੀ ਚੌਥੀ ਪੀੜ੍ਹੀ 'ਚ ਜਮਾਂ ਹੀ ਸੋਧਤਾ ਵੀ ਉਹ ਕੰਮ ਹੀ ਪੂਰਾ ਐਂਡ ਤੇ ਕਰਤਾ ਵੀ ਹੁਣ ਜਿਹੜਾ ਵੀ ਕੁਛ ਜੰਮੂਗਾ ਤਾਂ ਬਾਈ ਐਂਡ ਹੀ ਹੋਊਗਾ।
ਹੂੰ
ਸਹੀ ਹੈ ਕਿ ਨਹੀਂ?
ਹੂੰ
ਹਾਂ ਵੀ ਕਈ ਵਾਰੀ ਮੈਨੂੰ ਬੰਦੇ ਨਾ, ਕਈ ਬਰੀਡਰ ਜਿਵੇਂ ਕਹ ਲਓ ਵੀ ਜਦੋਂ ਕਿਸੇ ਨੂੰ ਆਪਾਂ ਜਵਾਬ ਦੇ ਦਈਏ, ਉਹ ਬਦਨਾਮ ਕਰਨ ਲੱਗ ਜਾਂਦੇ ਆ।
ਹੂੰ
ਮਸਲਾ ਕੀ ਆ ਬਾਈ, ਮੇਰਾ ਰੇਟ ਫਿਰ ਬਾਈ ਥੋੜ੍ਹਾ ਜਿਹਾ ਜਦੋਂ ਮੈਂ ਉਹਦੇ 'ਤੇ ਬਹੁਤ ਮਿਹਨਤ ਕੀਤੀ, ਆਪਦਾ ਸਾਰਾ ਕੁਝ ਝੋਕਤਾ ਉਹਦੇ ਵਿੱਚ, ਮੈਂ ਕਮਾਈ ਨਹੀਂ ਕਰੀਗੀ।
ਹੂੰ
ਫਿਰ ਥੋੜ੍ਹਾ ਜਿਹਾ ਬਈ ਰੇਟ ਕਿਵੇਂ ਕੁਆਲਿਟੀ ਦਾ ਤਾਂ ਬਈ ਫਿਰ ਫਰਕ ਤਾਂ ਹੋਊਗਾ ਹੀ ਉਹ ਚੀਜ਼ ਦਾ। ਫਿਰ ਮੈਂ ਉਹ ਚੀਜ਼ ਦਾ ਵੀ ਥੋੜ੍ਹਾ ਜਿਹਾ ਬੰਦੇ ਕਹਿਣ ਲੱਗ ਯਾਰ ਇਹਦਾ ਰੇਟ ਵੱਧ ਆ।
ਹੂੰ
ਰੇਟ ਵੱਧ ਕੀ ਆ? ਰੇਟ ਵੱਧ ਬਰੀਡਰ ਹੀ ਕਹਿੰਦੇ, ਬਰੀਡਰ ਹੀ ਕਤੂਰੇ ਮੰਗਦੇ ਆਪਾਂ ਤੋਂ ਵੱਧ।
ਹੂੰ।
ਆਪਾਂ ਇਹ ਕਹਿੰਦੇ ਆ ਵੀ ਚਲੋ ਮੇਰੇ ਕੋਲ dog ਆ, ਕਈ dog ਬਈ ਇੱਦਾਂ ਦੇ ਵੀ ਹੈਗਾ ਵੀ ਘਰਾਂ 'ਚ ਵੀ ਲੋਕਾਂ ਦੇ ਬਹੁਤ ਚੰਗੇ ਆ।
ਇਹ 'ਚ ਕੋਈ ਸ਼ੱਕ ਨਹੀਂ ਗੱਲ, ਕੋਈ ਸ਼ੱਕ।
ਹਾਂ, ਜਿਵੇਂ ਆਪਾਂ ਤੋਂ ਕੋਈ ਲੈ ਜੇ ਬਈ, ਉਹਨੇ ਬਰੀਡਿੰਗ ਹੀ ਨਹੀਂ ਕੀਤੀ ਬੰਦੇ ਨੇ।
ਹਾਂ, ਨਹੀਂ ਨਹੀਂ, ਬਹੁਤ ਚੰਗੇ ਚੰਗੇ ਜਾਨਵਰ ਬੜੇ, ਮਤਲਬ ਨਾ ਕਈ ਵਾਰੀ ਬਹੁਤ ਚੰਗਾ ਜਾਨਵਰ ਅਕਸਰ ਇਹ ਜਿਹੜੇ ਇਹ ਚੰਗੇ ਬਣੇ ਆ, ਚੰਗਿਆਂ ਚੋਂ ਹੀ ਬਣੇ ਆ ਨਾ, ਕਿਸੇ ਦੇ ਪੈਦਾ ਕੀਤੇ ਹੀ ਚੰਗੇ ਬਣੇ ਆ, ਹਨਾ।
ਸਹੀ ਹੈ ਕਿ ਨਹੀਂ? ਹਾਂ ਹਾਂ ਹਾਂ, ਬਸ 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 ਬਸ।
ਤੇ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਚੰਗੀ ਨਸਲ ਨਾਸ ਨਹੀਂ ਹੁੰਦੀ।
ਹਾਂ, ਕਿਉਂਕਿ ਬਾਈ ਦੇਖੋ ਸਟੱਡ ਦਾ ਹੁਣ ਹਰੇਕ ਨੂੰ ਪਤਾ, ਸਟੱਡ ਦਾ ਖਰਚਾ ਹੀ ਬਹੁਤ ਹੁੰਦਾ ਏ ਵੀ।
ਹੂੰ, ਮਿਹਨਤ ਆ ਵਗਦੇ ਸਾਹ ਦੀ ਚੀਜ਼ ਹੈ ਯਾਰ, ਹਨਾ।
ਹਾਂ, ਸਟੱਡ ਦਾ ਉੱਦਾਂ ਵੀ ਬਾਈ ਖਰਚਾ ਫੀਮੇਲ ਨਾਲੋਂ ਜ਼ਿਆਦਾ ਹੁੰਦਾ ਏ, ਪਰ ਮੈਂ ਤਾਂ ਬਾਈ ਫੀਮੇਲਾਂ ਨੂੰ ਵੀ ਉਨੀ ਖੁਰਾਕ ਹੀ ਪਾਉਂਦਾ, ਐਵੇਂ ਕਹਿੰਦਾ ਮੇਰਾ ਤਾਂ ਆਪਾਂ ਨੂੰ ਤਾਂ ਐਂ ਹੁੰਦਾ ਵੀ ਉਹ ਆ ਵੀ ਉਹ ਵੀ ਆ, ਉਹ ਵੀ ਆਈ, ਉਹਨੂੰ ਫੁੱਲ ਸਾਰਿਆਂ ਨੂੰ ਇੱਕੋ ਜਿਹਾ ਹੀ ਪਵੇ।
ਹੂੰ। ਨਹੀਂ, ਇੱਕ ਨਾ ਜਦੋਂ ਆਪਾਂ ਨਾ ਜਾਨਵਰ ਨੂੰ ਇੱਜ਼ਤ ਦਾ ਸਵਾਲ ਮੰਨਣ ਲੱਗ ਜਾਂਦੇ ਹਾਂ, ਹੁਣ ਮੈਂ ਤੁਹਾਨੂੰ ਦੱਸਦਾ, ਬਹੁਤ ਵਾਰੀ ਘੋੜੇ ਮੈਨੂੰ ਸੱਚੀ ਕਦੇ ਕਦੇ ਆਪਦੇ ਮਨ ਨੂੰ ਲੱਗਣਗੇ ਵੀ ਥੋੜ੍ਹੇ ਜਿਹੇ ਭਾਰੇ ਆ, ਤੇ ਮੈਂ ਬਾਈ ਨੂੰ ਕਹੂੰਗਾ ਕਿ ਯਾਰ ਬਾਈ ਨਾ ਵੀ ਥੋੜ੍ਹੇ ਜਿਹੇ ਵੀ ਆਪਾਂ ਥੋੜ੍ਹੇ ਜਿਹੇ ਹਲਕੇ ਕਰ ਲਈਏ ਘੋੜੇ ਵੀ ਯਾਰ ਗਰਮੀ 'ਚ ਤੰਗ ਨਾ ਹੋਣ।
ਹੂੰ ਹੂੰ। ਹਲਕੇ ਕਰੀਏ, ਹਾਂ।
ਤਾਂ ਬਾਈ ਕਹੂਗਾ ਯਾਰ ਜਦੋਂ ਨਾ ਘਰੇ ਲੋਕ ਆਉਂਦੇ ਆ ਜਾਂ ਤੂੰ ਹੁੰਨਾ ਜਾਂ ਨਹੀਂ ਹੁੰਦਾ, ਤੇ ਕੋਈ ਕਹਿੰਦਾ ਘੋੜਾ ਬਾਹਰ ਕੱਢ ਕੇ ਦਿਖਾ, ਹਨਾ, ਤੇ ਯਾਰ ਇਹ ਆਪਣੀ ਇੱਜ਼ਤ ਆ ਯਾਰ, ਤੇ ਇਹ ਮਸਲੇ ਤੇ ਇਹ ਉਵੇਂ ਨਹੀਂ ਹੋਣੇ ਚਾਹੀਦੇ, ਹਨਾ।
ਹਾਂ, ਹੁਣ ਉਹ ਹਾਂ, ਸਹੀ ਗੱਲ ਹੈ।
ਉਹ ਬਾਈ ਉਸ ਹਿਸਾਬ ਨਾਲ ਜਦੋਂ ਫੀਲ ਕਰਦਾ ਹਨਾ, ਫਿਰ ਉਹ ਲੱਗਦਾ ਫਿਰ ਬਾਈ ਨੂੰ ਕਹਿੰਦਾ ਕੋਈ ਨਾ ਧੱਕੀ ਤੁਰਿਆ ਜਾ।
ਹਾਂ ਬਈ ਮੈਂ ਤੁਹਾਨੂੰ ਆਪ ਹੀ ਦੱਸਦਾ, ਮੈਂ ਡਰੈਗਨ ਨੂੰ ਦੋ ਰੋਟੀਆਂ ਪਾਉਣਾ, ਮੈਂ ਨਾ ਉਹਦਾ ਕੁਦਰਤੀ ਉਹਨੂੰ ਸੂਰੇ ਨੂੰ ਬਹੁਤ ਖੁਰਾਕ ਪਾਈ, ਮੈਂ ਹੁਣ ਬਹੁਤ ਘੱਟ ਪਾਉਣਾ।
ਹੂੰ
ਕਈ ਵਾਰੀ ਲਿੱਸਾ ਹੋ ਜੇ ਸਾਲਾ, ਮੈਨੂੰ ਵੀ ਨਹੀਂ ਸੋਹਣਾ ਲੱਗਦਾ ਬਈ ਯਾਰ ਉਹ।
ਹੂੰ
ਵੀ ਮੈਨੂੰ ਇਦਾਂ ਲੱਗੂ ਯਾਰ ਨਹੀਂ ਯਾਰ ਮੈਨੂੰ ਵੀ ਯਾਰ ਸਾਲਾ ਸੋਹਣਾ ਕੁਛ ਨਹੀਂ ਹੁੰਦਾ, ਵੀ ਮੋਟਾ ਜਿਹਾ ਹੀ ਸੋਹਣਾ ਲੱਗਦਾ ਹੈਗਾ। ਤੇ ਪਰ ਉਹਨੂੰ ਫੇਰ ਵੀ ਉਹਦੀ ਡਾਈਟ ਬਹੁਤ ਜ਼ਿਆਦਾ ਕੰਟਰੋਲ ਕੀਤੀ ਵੀ ਆ, ਤੇ ਉਹਦੇ ਜਿਹੜੇ ਬੱਚੇ ਆਉਂਦੇ ਆ ਉਹ ਵੀ ਇਹਦੇ ਵਾਂਗੂ ਬਈ ਭਾਲੂ ਜਿਹੇ ਆਉਂਦੇ ਆ।
ਹਾਂ। ਹੂੰ। ਨਹੀਂ, ਇੱਕ ਤਾਂ ਹੁੰਦੀ ਹੈ ਨਾ ਵੀ ਪਿੰਡੇ ਦੇ ਉੱਪਰ ਖੁਰਾਕ, ਇੱਕ ਹੁੰਦੀ ਹੈ ਹੱਡਾਂ 'ਚ, ਜਿਹਦੇ ਹੱਡਾਂ 'ਚ ਜਾਨ ਆ।
ਹਾਂ
ਇੱਕ ਨਾ ਅਸੀਂ ਤੂਤ ਪਿੰਡ ਗਏ, ਉਹ ਨਾ ਮਾਨਾ ਬਾਈ ਨਾ ਇੱਕ ਝੋਟਾ ਲਿਆਇਆ,
ਜੀ, ਬਹੁਤ ਸੋਹਣਾ ਝੋਟਾ ਬਾਈ ਦਾ। ਜੀ ਮੈਂ ਦੇਖੀ ਸੀ ਵੀਡੀਓ, ਵੀਡੀਓ ਦੇਖੀ ਜੀ ਬਾਈ ਤੁਹਾਡੀ
ਤੂੰ ਦੇਖਿਆ? ਉਹ ਨਾ ਬਾਈ ਨਾ ਝੋਟਾ ਲਿਆਇਆ ਗੁੱਜਰਾਂ ਤੋਂ, ਉਹ ਨਾ ਬੁੱਢਾ ਜਿਹਾ ਲੱਗੇ ਝੋਟਾ ਹੱਡਲ ਜਿਹਾ, ਤੇ ਜਦੋਂ ਨਾ ਮੈਂ ਨੇੜੇ ਗਿਆ ਤਾਂ ਮੈਂ ਇੱਕ ਚੀਜ਼ ਦੇਖੀ, ਬਾਈ ਦੇ ਜਿਹੜੇ ਪਹਿਲਾਂ ਵਾਲੇ ਝੋਟੇ ਸੀ ਉਹਨਾਂ ਨਾਲੋਂ ਵੀ ਉਹ ਝੋਟੇ ਦੇ ਹੱਡ ਜ਼ਿਆਦਾ ਨਰੋਏ, ਉਹਨਾਂ ਨੇ ਮੋਟੇ ਹੱਡ।
ਜੀ। ਹੂੰ। ਅੱਛਾ। ਹਾਂਜੀ
ਤੇ ਜਦੋਂ ਉਹਦੇ ਮੱਝਾਂ ਦੇ ਉਹਦੇ ਬੱਚਿਆਂ ਦੀ ਉਹਨਾਂ ਨੇ ਦੱਸੀ ਵੀ ਇਹਦੇ ਰਿਕਾਰਡ, ਤੇ ਉਹ ਵਾਕਈ ਉਹਦੇ ਹੱਡਾਂ ਦੇ ਵਿੱਚ ਝਲਕਦੇ ਸੀ ਵੀ ਇਹਦੇ ਹੱਡਾਂ ਦੇ ਵਿੱਚ ਜਿਹੜਾ ਦਮ ਹੈਗਾ ਉਹ ਅੱਗੇ ਇਹਨੇ ਬੱਚਿਆਂ ਨੂੰ ਦਿੱਤਾ ਹੀ ਦਿੱਤਾ, ਹਨਾ।
ਜੀ। ਹੂੰ, ਬਸ ਬਸ ਦਿੱਤਾ ਹੀ ਬਾਈ, ਦਿੱਤਾ, ਬਸ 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 ਬਸ।
ਵੀ ਇੱਕ ਤਾਂ ਆਪਾਂ ਊਂ ਹੀ ਬਣਾ ਦੇਣਾ ਜਾਨਵਰ ਨੂੰ ਚਰਬੀ ਚਾੜ ਦੇਣੀ, ਇੱਕ ਹੁਣ ਹੱਡੀ ਦਮ ਵੀ ਬੰਦੇ ਨੇ ਉਹਦੇ ਉੱਤੇ ਮਿਹਨਤ ਕੀਤੀ ਹੈ ਜਿਹੜੀ, ਉਹ ਵੀ ਮਤਲਬ ਦਿਸਦੀ ਆ।
ਕੰਮ ਤਾਂ ਬਾਈ ਬਲੱਡ ਕਰਦਾ ਹੀ ਆ। ਜੀ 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 ਬਾਈ, ਮਿਹਨਤ ਕੀਤੀ ਆ ਜੀ ਜੀ।
ਜਿਹੜੇ ਹੁਣ ਮਕਸੀਕੇ ਆ, ਉਹਨਾਂ ਨੇ ਕਹਿੰਦੇ ਨਾ ਗੋਰਿਆਂ ਦੇ ਖੇਤਾਂ ਦੇ ਵਿੱਚ ਹਲ ਵਾਹਿਆ ਬਲਦਾਂ ਦੇ ਥਾਂ ਤੇ, ਵੀ ਬਲਦਾਂ ਵਾਂਗੂ ਕਹਿੰਦੇ ਨਾ ਉਹਨਾਂ ਨੂੰ ਮੂਹਰੇ ਜੋੜਦੇ ਸੀ ਤੇ ਛਾਂਟੇ ਮਾਰਦੇ ਸੀ।
ਬਲਦਾਂ ਦੀ ਥਾਂ ਤੇ, ਹਾਂ। ਅੱਛਾ।
ਤੇ ਉਹ ਉਹਨਾਂ ਦੇ ਪੁਰਖਿਆਂ ਨੇ ਇੰਨੀ ਸਰੀਰ ਦੀ ਮਿਹਨਤ ਕੀਤੀ, ਹੁਣ ਜਿਹੜੇ ਉਹਨਾਂ ਦੇ ਗਾਂਹ ਬੱਚੇ ਜੰਮਦੇ ਉਹੀ ਮਸਲਰ ਜੰਮਦੇ ਆ, ਬਿਨਾਂ ਜਿੰਮ ਤੋਂ ਹੀ ਮਸਲਰ ਆ ਉਹ,
ਮਸਲਰ ਜਾਂਦੇ ਆ, ਹਾਂ। ਸੱਚਾਈ ਆ ਬਈ ਇਹ ਤਾਂ ਫਿਰ, ਇਹ ਤਾਂ ਦੇਖੀਆਂ ਚੀਜ਼ਾਂ ਆਪਾਂ, ਸਹੀ ਆ ਫਿਰ ਤਾਂ, ਹਾਂ।
ਹਨਾ। ਵੀ ਜਿਵੇਂ ਹੁਣ ਆਪਾਂ ਜਾਨਵਰ ਦੀ ਮਿਹਨਤ ਕਰਾਉਂਦੇ, ਜਿਵੇਂ ਹੁਣ ਸੁੱਖੇ ਤੁਸੀਂ ਡਰੈਗਨ ਦੀ ਕਿੰਨੀ ਮਿਹਨਤ ਕਰਾਈ ਆ, ਵੀ ਜਦੋਂ ਤੂੰ ਆਪ ਕਬੱਡੀ ਦੀ ਮਿਹਨਤ ਛੱਡਤੀ ਉਦੋਂ ਬਾਅਦ ਡਰੈਗਨ ਤੇ ਹੋ ਗਿਆ, ਹਨਾ।
ਬਸ ਬਸ ਡਰੈਗਨ ਤੇ ਹੋ ਗਿਆ, ਸਹੀ ਗੱਲ ਆ ਬਾਈ।
ਤੇ ਜਿੰਨੀ ਮਿਹਨਤ ਕਰਾਈ ਉਹ ਕੁਦਰਤੀ ਉਹ ਦੇਖ ਲਈ, ਉਹ ਨੈਚੁਰਲ ਚੀਜ਼ ਝਲਕ ਉਹਦੇ ਬੱਚਿਆਂ 'ਚੋਂ ਪੈਂਦੀ ਪੈਂਦੀ ਆ, ਕਿਉਂਕਿ ਉਨੀ ਮਿਹਨਤ ਹੀ ਨਹੀਂ ਕੋਈ ਕਰਾ ਸਕਦਾ, ਹਨਾ।
ਹੂੰ। ਪੈਂਦੀ ਪੈਂਦੀ ਹੈ ਬਾਈ, ਸਹੀ ਗੱਲ ਹੈ ਬਿਲਕੁਲ। ਨਹੀਂ ਕਰ, ਬਿਲਕੁਲ ਬਾਈ, ਬਿਲਕੁਲ ਬਾਈ।
ਤਾਂ ਉਹ ਅਗਲੀ ਪੀੜ੍ਹੀ 'ਚ ਆਉਣ ਲੱਗ ਜਾਂਦੀ।
ਕਿਉਂਕਿ ਘੰਟਾ ਘੰਟਾ ਲੈ ਕੇ ਬਾਈ ਤੁਰੇ ਫਿਰਨਾ dog ਨੂੰ, ਸਹੀ ਹੈ ਕਿ ਨਹੀਂ? ਵੀ ਆਪਦਾ ਕੰਮ ਘਰ ਦਾ ਛੱਡ ਦੇਣਾ, ਬਸ ਐਂ ਹੁੰਦਾ ਵੀ ਯਾਰ ਵੀ ਐਂ ਨਾ ਹੋਵੇ।
ਮੱਜੂ ਕਿਆਂ ਵਾਲੇ ਬਾਪੂ ਨੇ ਘੋੜੇ ਦੀ ਇੰਨੀ ਮਿਹਨਤ ਕਰਾਈ, 70-70 ਕਿਲੋਮੀਟਰ ਦੋ ਦੋ ਜਾਣੇ ਬੈਠ ਕੇ ਜਾ ਕੇ ਘੋੜੀਆਂ ਮਿਲਾਉਂਦੇ ਸੀ, ਤੇ ਗਾਂਹ ਜਾ ਕੇ ਉਹਦੇ ਪੜੋਤਿਆਂ 'ਚ ਵੀ ਉਹ ਚੀਜ਼ ਆਈ ਜਾਂਦੀ ਹੈ, ਆਈ ਜਾਂਦੀ ਹੈ।
ਹੂੰ ਹੂੰ। ਆਈ ਜਾਂਦੀ ਹੈ, ਦੇਖ ਲੈ ਬਾਈ ਯਾਰ, ਹੈ ਸਹੀ ਗੱਲ ਆ।
ਜਿਹੜੀ ਚੀਜ਼ ਇੱਕ ਵਾਰੀ ਕਿਸੇ ਨੇ ਮਿਹਨਤ ਕਰਕੇ ਬਣਾ ਲਈ ਨਾ, ਉਹ ਮੁੜ ਕੇ ਕਈ ਪੀੜ੍ਹੀਆਂ ਨਹੀਂ ਖਰਾਬ ਹੁੰਦੀਆਂ, ਕਈ ਪੀੜ੍ਹੀਆਂ ਨਹੀਂ ਖਰਾਬ ਹੁੰਦੀ।
ਹਾਂ, ਕਈ ਪੀੜ੍ਹੀਆਂ ਨੇ, ਸਹੀ ਗੱਲ ਆ ਬਾਈ, ਸਹੀ ਗੱਲ ਆ, ਬਿਲਕੁਲ ਬਾਈ ਬਿਲਕੁਲ। ਦੇਖੋ ਦੇਖੋ, ਇਹਦੀਆਂ ਡਰੈਗਨ ਦੀਆਂ ਬੱਚੀਆਂ ਚੋਂ ਕੱਢਿਆ ਵੀਰੇ, ਹੁਣ ਚੰਨੋ ਡਰੈਗਨ ਦੀ ਬੱਚੀ ਆ, ਉਹਦੇ ਵਿੱਚੋਂ ਗਾਂਹ ਜਿਹੜਾ ਤੀਜੀ ਪੀੜ੍ਹੀ ਦਾ ਬੱਚਾ ਆਇਆ ਬਾਈ, ਬੇਮਿਸਾਲ ਆਇਆ ਬਾਈ, ਡਰੈਗਨ ਤੋਂ ਵੀ ਉੱਪਰ ਲਾ ਲਓ ਉਹਨੂੰ ਤਾਂ, ਹਜੇ ਤਾਂ ਹਜੇ ਬੱਚਾ ਉਹ ਦੇਖੋ ਉਹ ਕਿੱਦਾਂ ਤਕੜਾ ਨਿਕਲਿਆ ਹੈਗਾ ਬਾਈ।
ਹੂੰ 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 ਹੂੰ
ਮੇਲ ਹੀ ਉਹ ਆ ਨਾ, ਅਸਲ ਕਹਾਣੀ ਕੀ ਆ, ਮੇਲ ਹੀ ਉਹ ਆ ਜਿਹੜਾ ਬੱਚਾ ਆਪਦੇ ਤੋਂ ਤਕੜਾ ਦੇ ਰਿਹਾ ਏ, ਠੀਕ ਹੈ ਨਾ।
ਹਾਂ ਹੂੰ
ਇਹ ਤੁਹਾਨੂੰ ਪਤਾ ਘੋੜਿਆਂ 'ਚ ਵੀ ਬਹੁਤ ਘੱਟ ਆ, ਇਹ ਰੇਅਰ ਆਉਂਦਾ ਬਾਈ, ਬਹੁਤ ਘੱਟ ਆਉਂਦਾ ਵੀ ਜਿਹੜੇ ਬੱਚੇ ਤੁਸੀਂ ਦੇਖੋਗੇ ਨਰਮ ਆਉਣਗੇ ਜਾਨਵਰ ਦੇ
ਹੂੰ ਹਾਂ, ਵੀ ਆਪਦੇ ਤੋਂ ਪਿੱਛੇ ਦਿੰਦਾ, ਅੱਗੇ ਨਹੀਂ ਲੰਘਾਉਂਦਾ।
ਹਾਂ।
ਹੂੰ
ਇਹ ਮੈਂ ਤਾਂ ਬਈ ਦੇਖੋ, ਚਲੋ ਮਿਹਨਤ ਤਾਂ ਸਾਰੀ ਦੁਨੀਆ ਕਰਦੀ, ਮੈਂ ਤਾਂ ਮਹਾਰਾਜ ਦੀ ਕਿਰਪਾ ਹੀ ਮੰਨਦਾ ਇਹਨੂੰ, ਹਨਾ, ਵੀ ਸ਼ੁਕਰ ਆ ਪਰਮਾਤਮਾ ਦਾ ਜੀ।
ਹੂੰ ਨਹੀਂ, ਬਰੀਡਰ ਅਸਲ ਦੇ ਵਿੱਚ ਬਰੀਡਰ ਵੱਡਾ ਪ੍ਰਵਾਨ ਹੀ ਉਹ ਹੋਇਆ।
ਜੀ
ਜੇ ਆਪਾਂ ਤੂੰ ਘੋੜਿਆਂ ਦੀ ਗੱਲ ਤੋਰੀ, ਜਿਹੜਾ ਦਿਲਬਾਗ ਸੀ ਰਣੀਏ ਵਾਲਾ, ਹਨਾ, ਮੈਂ ਐਂ ਕਹਿੰਦਾ ਸੀ ਵੀ ਆਹ ਆਪਣਾ ਦਿਲਬਾਗ ਆ, ਆਪਣੇ ਡਰੈਗਨ ਨੂੰ ਆਪਾਂ ਐਂ ਕਹੀ ਜਾਂਦੇ ਸੀ ਵੀ ਦਿਲਬਾਗ ਆ ਇਹ ਆਪਣਾ, ਹਨਾ, ਵੀ ਆਪਣੇ ਲਈ ਮਾਣ ਵਾਲੀ ਗੱਲ ਆ ਵੀ ਦਿਲਬਾਗ ਆ ਇਹ,
ਜੀ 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 ਜੀ। ਮੋਗੇ ਦੀ, ਹਾਂ ਹਾਂ, ਦਿਲਬਾਗ ਆ, ਸਹੀ ਗੱਲ ਆ ਬਾਈ। ਦੇਖੋ ਬੜਾ, ਹਾਂ ਬੜਾ ਬਾਈ ਆਪਾਂ ਰਿਸਪੈਕਟਡ ਆ ਸਨੀ ਬਾਈ ਹੁਣੀ। ਦੇਖੋ ਬਾਈ ਯਾਰ ਸਾਡੇ ਮੋਗੇ 'ਚ ਕਿੱਥੋਂ ਕਿੱਥੋਂ ਘੋੜੀਆਂ ਆਉਂਦੀਆਂ।
ਹਨਾ, ਕਿੱਥੇ ਆਉਂਦੀਆਂ। ਤੇ ਮੈਂ ਐਂ ਕਹੀ ਜਾਂਦਾ ਸੀ, ਮੈਂ ਕਿਹਾ ਆਹ ਦਿਲਬਾਗ ਆ, ਇਹਨੇ ਬਾਹਰਲੇ ਸਟੇਟਾਂ ਤੋਂ ਆਉਣ ਲਾਤੀਆਂ, ਹਨਾ, ਜਾਨਵਰ ਆਉਣ ਲੱਗ ਗਏ।
ਹਾਂ ਜੀ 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 ਜੀ।
ਤੇ ਉਹ ਨਾ ਦਿਲਬਾਗ ਨੇ ਆਪਣੇ ਤੋਂ ਅੱਗੇ ਬੱਚੇ ਦਿੱਤੇ, ਤਾਂ ਹੀ ਉਹਨੂੰ ਬਰੀਡਰ ਮੰਨਿਆ ਗਿਆ।
ਅੱਗੇ ਦਿੱਤੇ, ਹਾਂ, ਤਾਂ ਹੀ ਮੰਨਿਆ ਗਿਆ ਬਸ
ਉਹ ਅਰਜਨ ਆ ਰੌਲੀ ਵਾਲਾ, ਉਹਨੇ ਆਪਣੇ ਤੋਂ ਅੱਗੇ ਬੱਚੇ ਦਿੱਤੇ, ਆਪਣੇ ਤੋਂ ਵੱਡੇ, ਆਪਣੇ ਤੋਂ ਸੋਹਣੇ, ਮਤਲਬ ਸਾਰੇ ਉਹਨੇ ਆਪਣੇ ਖੁਦ ਦੀ ਬੋਡੀ ਨੂੰ ਵੀ ਡੋਮੀਨੇਟ ਕੀਤਾ, ਗਾਹਾਂ ਲੈ ਕੇ ਗਿਆ, ਸਮੁੰਦਰ ਆਪਦੇ ਤੋਂ ਗਾਂਹ ਲੈ ਕੇ ਗਿਆ, ਹਨਾ।
ਜੀ। ਕਿੱਡਾ ਨਾਮ ਆ ਘੋੜੇ ਦਾ ਜੀ। ਹਾਂ ਬਸ ਅੱਗੇ ਮਾਰੇ, ਸਹੀ ਗੱਲ ਹੈ ਜੀ, ਗਾਂਹ ਲੈ ਕੇ ਗਿਆ, ਬਸ ਬਸ, ਹਾਂ
ਤਾਂ ਅਸਲ ਬਰੀਡਰ ਹੀ ਉਹਨੂੰ ਮੰਨਿਆ ਜਾਂਦਾ ਵੀ ਜਿਹੜਾ ਅਗਲੀ ਪੀੜ੍ਹੀ ਨੂੰ ਉਦੋਂ ਵੀ ਸਵਾਰ ਦੇ।
ਜੀ ਜੀ। ਬਾਈ ਮੈਂ ਤੁਹਾਨੂੰ ਕਹਿੰਦਾ ਡਰੈਗਨ ਨੇ ਦਿੱਤਾ, ਹੁਣ ਡਰੈਗਨ ਦਾ ਜਿਹੜਾ ਬੱਚਾ ਏ ਉਹ ਬਹੁਤ ਟੌਪ ਰਿਜ਼ਲਟ ਮਾਰੀ ਜਾਂਦਾ ਬਾਈ, ਸੁਰਾ ਬੱਚੇ ਉਹਦੇ ਮਜ਼ਲ ਛੋਟੇ ਛੋਟੇ ਹੁੰਦੇ ਆ।
ਹੂੰ ਹੂੰ
ਜਿਹੜਾ ਆਪਣਾ ਇੰਪੋਰਟ ਆ ਬਾਈ ਲੈਜੈਂਡ, ਉਹਦੇ ਬੱਚੇ ਤੋਂ ਪਾਈ ਗਈ ਵੀਡੀਓ ਉਹਦੀ ਬਾਈ ਜ਼ਬਰਦਸਤ ਬਾਈ, ਨਾਲੇ ਵੱਧ ਚਾਕਲੇਟ ਮਾਰਦਾ ਉਹ ਵੀ, ਨਹੀਂ ਬਹੁਤ ਚਾਕਲੇਟ ਕੁੱਤੇ ਆ ਬਾਈ, ਘੱਟ ਤਾਂ ਥੋੜੇ ਘਾਣੇ ਮਾਰਦੇ ਆ, ਵੀ ਹਰੇਕ ਕੁੱਤੀ ਦੇ ਸਾਰਾ ਸਾਰਾ ਲੀਟਰ ਚਾਕਲੇਟ ਮਾਰਦਾ ਬਾਈ, ਵੀ ਐਡਾ ਵਧੀਆ ਰਿਜ਼ਲਟ ਆ ਉਹਦਾ।
ਹੂੰ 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 ਹੂੰ
ਤੇ ਗਾਂਹ ਬਾਈ ਗਲੌਕ ਆ ਦੇਖੋ, ਉਹਦੇ ਵਿੱਚ ਤਾਂ ਮੈਨੂੰ ਇਦਾਂ ਲੱਗਦਾ ਵੀ ਉਹ ਸਾਰਿਆਂ ਤੋਂ ਤਕੜਾ ਹੀ ਮਾਰੂਗਾ, ਕਿਉਂਕਿ ਉਹਦੇ ਵਿੱਚ ਬਾਈ ਜਾਣੀ ਕਿ ਜਮਾਂ ਹੀ ਸ਼ਾਨ ਨਾਲ ਲੱਗ ਕੇ ਉਹ ਪਲਿਆ ਵਾ ਬਾਈ, ਵੀ ਜਮਾਂ ਹੀ ਮੇਰੀ ਸਾਰਾ ਨਿਚੋੜ ਉਹਦੇ ਤੇ ਲੱਗ ਗਿਆ ਬਾਈ। ਜਿਵੇਂ ਕਹਿ ਲਾ ਵੀ ਚੰਨੋ ਆ ਗਈ ਡਰੈਗਨ ਦੀ, ਗਾਂਹ ਆਪਣਾ ਪੋਟ ਲੱਗ ਗਿਆ, ਗਾਂਹ ਉਹ ਗਾਂਹ ਤੀਜੀ ਚੌਥੀ ਪੀੜ੍ਹੀ ਵੀ ਉਹਦੀ ਮੈਨੂੰ ਪਤਾ ਵੀ ਕਿੱਥੋਂ ਕੀ ਚੀਜ਼ ਆ ਉਹਦੀ ਵੀ ਉਹ ਤਾਂ ਜਮਾਂ ਹੀ ਉਦੋਂ ਵੀ ਸਿਰਾ ਮਾਰੂਗਾ ਬਾਈ।
ਹੂੰ। ਮਤਲਬ ਕੁੱਲ ਮਿਲਾ ਕੇ ਤੁਸੀਂ ਫੋਨ ਕਰ ਸਕਦੇ ਆ, ਇਨਕੁਆਇਰੀ ਕਰ ਸਕਦੇ ਲੀਟਰ ਦੀ, ਹਨਾ?
ਹਾਂ ਜੀ, ਹਾਂ ਹਾਂਜੀ ਬਾਈ।
ਇੰਤਜ਼ਾਰ ਕਰਨਾ ਪਊਗਾ।
ਲੀਟਰ ਦੀ ਮੈਂ ਤੁਹਾਨੂੰ ਦੱਸਦਾ ਬਾਈ, ਜੇ ਤਾਂ ਜਿਵੇਂ ਆਪਣੇ ਘਰੋਂ ਲੈਣਾ ਏ ਲੀਟਰ, ਆਪਣੇ ਕੋਲ ਦੋ ਤਿੰਨ ਹੋਏ ਵੇ ਆ ਹੁਣ।
ਹੂੰ
ਜੱਸ ਬਾਬਾ ਮੇਰਾ ਵੀਰ ਭਿੱਖੀ ਤੋਂ, ਉਹਦੇ ਕੋਲੇ ਹੋਇਆ 2 ਲੀਟਰ ਆਪਣੇ ਲੈਜੈਂਡ ਤੋਂ, ਚਾਕਲੇਟ ਤੋਂ, ਤੇ ਇੱਕ ਡਰੈਗਨ ਦੇ ਬੱਚੇ ਦਾ ਹੋਇਆ ਬਾਈ, ਉਹ ਫਿਰੋਜ਼ਪੁਰ ਹੋਇਆ ਬਾਈ।
ਹੂੰ
ਇੱਕ ਡਾਕਟਰ ਸਾਹਿਬ ਕੋਲੇ ਆਪਣੇ ਕੋਲੇ ਹੋਇਆ ਬਾਈ, ਦੂਜਾ ਉਹਦੇ 'ਚ ਪਏ ਆ ਦੋ ਬੱਚੇ ਹਜੇ ਆਪਣੇ ਮੇਲ ਵੀ ਬਹੁਤ ਟੌਪ ਦੇ ਆ, ਉਹ ਵੀ ਫੀਮੇਲ ਟੌਮ ਦੀ ਬੱਚੀ ਸੀ, ਬਹੁਤ ਚੰਗੀ ਆ।
ਹੂੰ ਹੂੰ ਹੂੰ
ਵੀ ਜਿਹੜੇ ਮੇਰੇ ਘਰੇ ਹੋਣੇ ਵਾਲੇ ਆ ਉਹ ਜਿਵੇਂ ਚੰਨੋ, ਉਹ ਹਜੇ ਬਾਈ ਥੋੜਾ ਟਾਈਮ ਲੱਗੂਗਾ। ਚੰਨੋ ਦੀ ਬੱਚੀ ਦਾ ਮੇਟ ਕਰਵਾਈ ਵੀ ਜੇ ਮਹਾਰਾਜ ਕਰੀ ਕਿਰਪਾ ਤਾਂ ਜੇ ਸੂਪੀ ਦਾ, ਤੇ ਬਾਕੀ ਵੀ ਥੋੜਾ ਜਿਹਾ ਟਾਈਮ ਲੱਗੂਗਾ 2-4 ਮਹੀਨੇ ਜੇ ਮੇਰੇ ਤੋਂ ਜਿਵੇਂ ਜਿਵੇਂ ਜੇ ਵੀ ਘਰ ਦਾ ਬੱਚਾ ਲੈਣਾ ਤਾਂ। ਤੇ ਬਾਕੀ ਵੀ ਜਿਹੜੀਆਂ ਫੀਮੇਲ ਸੂਈਆਂ ਮਾੜੀਆਂ ਨਹੀਂ, ਬਹੁਤ ਟੌਪ ਦੀਆਂ ਵੀਰੇ, ਆਪਾਂ ਦੇਖ ਕੇ ਪੂਰੀ ਟੌਪ ਦੀ ਫੀਮੇਲ ਤੇ ਛੱਡਦੇ ਆ ਤੇ ਬੱਚੇ ਹੈਗੇ।
ਜਿਵੇਂ ਸਮੇਂ ਸਮੇਂ ਆਪਣੇ ਕੋਲ ਕੀ ਸਰਵਿਸ ਹੁੰਦੀ ਆ, ਉਹਨੂੰ ਇੰਸਟਾਗ੍ਰਾਮ ਤੇ ਅਪਲੋਡ।
ਹਾਂਜੀ ਹਾਂ ਹਾਂਜੀ, ਇੰਸਟਾਗ੍ਰਾਮ ਦਾ ਪੇਜ ਆ ਬਾਈ ਆਪਣਾ ਇੰਡੀਅਨ dog ਲਵਰ ਤੇ, ਹਾਂ ਵੀ ਸਾਰੇ ਜਾਣੇ ਕਰ ਲਿਓ ਫੋਲੋ ਉਹਨੂੰ।
ਜੀ
ਉਹਦੇ ਤੇ ਆਪਾਂ ਹਰ ਰੋਜ਼ ਦੀ ਜਿਹੜੀ ਰੋਜ਼ ਰੀਲ ਪੈਂਦੀ ਆ, ਪੋਸਟ ਪੈਂਦੀ ਪੈਂਦੀ ਆ, ਵੀ ਜੇ ਬੱਚਾ ਹੁੰਦਾ ਜੋ ਵੀ ਹੁੰਦਾ ਉਹ ਤੇ ਇਨਕੁਆਰੀ ਆ।
ਹਾਂ
ਤੇ ਇੱਕ ਵੀ ਐਂ ਫੇਸਬੁੱਕ ਤੇ ਇੰਡੀਅਨ dog ਲਵਰ ਦਾ ਨਾਂ ਦਾ ਪੇਜ ਆ, ਇੱਕ ਹੈਗੀ ਧਾਲੀਵਾਲ lebredor ਫਾਰਮ ਆਪਣੀ ਆਈਡੀ, ਹਾਂ ਉਹਦੇ ਤੇ ਤਾਂ ਡੇਲੀ ਪੈਂਦੀ ਪੈਂਦੀ ਆ ਬਾਈ, ਹਰ ਰੋਜ਼ ਹਰ ਪੋਸਟ ਬਾਈ।
ਜੀ। ਹਾਂ, ਵੀ ਉਹਦੇ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਪਡੇਟ ਆ ਜਾਂ ਕਿਸੇ ਤਰ੍ਹਾਂ ਦਾ ਸੰਪਰਕ ਆ, ਸੰਪਰਕ ਨੰਬਰ ਵੀਡੀਓ ਦੇ ਉੱਪਰ ਲਾ ਦਈਏ ਇੱਕ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਲਾ ਦੇ ਜੀ, ਹਾਂਜੀ ਹਾਂਜੀ।
ਲਾ ਦਈਏ। ਹਾਂ, ਤਾਂ ਸੰਪਰਕ ਨੰਬਰ ਵੀਡੀਓ ਦੇ ਉੱਪਰ ਆ ਬਾਈ ਸੁੱਖੇ ਦਾ, ਜੇ ਕਿਸੇ ਵੀ ਤਰ੍ਹਾਂ ਦੀ ਇਨਕੁਆਇਰੀ ਹੋਈ ਤਾਂ ਬਾਈ ਨੂੰ ਸੰਪਰਕ ਵੀ ਕਰ ਲਿਓ।
ਹੂੰ।
ਜਿਉਂਦੇ ਰਹੋ।